ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਲੈ ਕੇ ਮੈਂ ਰਣਜੀਤ ਸਿੰਘ ਚੌਹਾਨ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਜਿਵੇਂ ਤੁਸੀਂ ਜਾਣਦੇ ਹੋ ਕਿ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਤੁਹਾਨੂੰ ਨਵੇਂ-ਨਵੇਂ ਵਿਸ਼ਿਆਂ ਤੇ ਜਾਣਕਾਰੀ ਮੁਹੱਈਆ ਕਰਵਾਉਂਦੇ ਰਹਿੰਦੇ ਹਾਂ। ਉਸੇ ਲੜੀ ਦੇ ਅੱਜ ਵਿੱਚ ਅੱਜ ਅਸੀਂ ਪਹੁੰਚੇ ਹਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ। ਸਾਡੀ ਅੱਜ ਦੀ ਗੱਲਬਾਤ ਦਾ ਵਿਸ਼ਾ ਹੈ ਗਰਮੀਆਂ ਦੀਆਂ ਖੁੰਬਾਂ ਦੀ ਕਾਸ਼ਤ। ਇਸ ਵਿਸ਼ੇ ਨੂੰ ਲੈ ਕੇ ਮਾਈਕਰੋਬਾਇਓਲੋਜੀ ਵਿਭਾਗ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਹੈ, ਉੱਥੇ ਅਸੀਂ ਪਹੁੰਚੇ ਹਾਂ। ਮੇਰੇ ਨਾਲ ਡਾਕਟਰ ਸ਼ਿਵਾਨੀ ਸ਼ਰਮਾ ਜੀ ਬੈਠੇ ਨੇ, ਜਿਹੜੇ ਸਹਾਇਕ ਵਿਗਿਆਨੀ ਨੇ, ਖੁੰਬਾਂ ਦੇ ਮਾਹਰ ਨੇ। ਇਹਨਾਂ ਤੋਂ ਆਪਾਂ ਸਾਰੀ ਜਾਣਕਾਰੀ ਹਾਸਲ ਕਰਨੀ ਆ। ਸੋ ਡਾਕਟਰ ਸ਼ਿਵਾਨੀ ਸ਼ਰਮਾ ਜੀ, ਜਿਸ ਤਰ੍ਹਾਂ ਆਪਣਾ ਵਿਸ਼ਾ ਹੀ ਅੱਜ ਦੀ ਗੱਲਬਾਤ ਦਾ ਕਿ ਗਰਮੀਆਂ ਦੀਆਂ ਖੁੰਬਾਂ ਦੀ ਕਾਸ਼ਤ, ਕੀ ਸਰਦੀਆਂ ਦੀਆਂ ਖੁੰਬਾਂ ਤੇ ਗਰਮੀਆਂ ਦੀਆਂ ਖੁੰਬਾਂ ਦੇ ਪੌਸ਼ਟਿਕ ਤੱਤਾਂ ਦੇ ਵਿੱਚ ਕੋਈ ਫਰਕ ਹੁੰਦਾ?
ਹਾਂਜੀ।
ਥੋੜ੍ਹਾ ਜਿਹਾ ਸਾਨੂੰ ਵਿਸਥਾਰ ਨਾਲ ਇਹਦੇ ਸੰਬੰਧੀ ਜ਼ਰੂਰ ਦੱਸੋ।
ਜਿਹੜੀਆਂ ਗਰਮ ਰੁੱਤ 'ਚ ਅਸੀਂ ਖੁੰਬਾਂ ਲਗਾਉਂਦੇ ਹਾਂ ਅਤੇ ਸਰਦ ਰੁੱਤ 'ਚ ਅਸੀਂ ਖੁੰਬਾਂ ਲਗਾਉਂਦੇ ਹਾਂ, ਇਹਨਾਂ ਦੇ ਜਿਹੜੇ ਪੌਸ਼ਟਿਕ ਤੱਤ ਨੇ, ਜਿੱਦਾਂ ਕਿ ਪ੍ਰੋਟੀਨ ਹੈ, ਵਿਟਾਮਿਨਸ ਨੇ, ਵਿਟਾਮਿਨ ਡੀ ਦੀ ਗੱਲ ਕਰਦੇ ਹਾਂ, ਮਿਨਰਲਸ ਨੇ, ਕੈਲਸ਼ੀਅਮ ਕੰਟੈਂਟ ਹੁੰਦਾ, ਉਹਨਾਂ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ।
ਜੀ।
ਜਿਹੜੇ ਤੱਤ ਨੇ ਦੋਨ, ਚਾਹੇ ਗਰਮੀਆਂ ਦੇ ਖੁੰਬਾਂ ਨੇ, ਚਾਹੇ ਉਹ ਸਰਦੀਆਂ ਦੇ ਖੁੰਬਾਂ ਨੇ, ਇਹ ਤੱਤਾਂ ਭਰਪੂਰ ਖੁਰਾਕ ਹੈ।
ਜੀ।
ਸੋ ਇਸ ਕਰਕੇ ਵੀ ਜਿਹੜੀ ਆਪਾਂ ਗਰਮ ਰੁੱਤ ਦੀਆਂ ਖੁੰਬਾਂ, ਇਹਨਾਂ ਨੂੰ ਵੀ ਜ਼ਰੂਰ ਲਗਾਉਣਾ ਚਾਹੀਦਾ। ਕੱਲੀ ਜਿਹੜੀ ਸਰਦੀ ਦੇ ਵਿੱਚ ਆਉਂਦੀ ਹੈ, ਜਿਹੜੀ ਅਸੀਂ ਕਹਿੰਦੇ ਹਾਂ ਬਟਨ ਹੈ ਜਾਂ ਢੀਂਗਰੀ ਹੈ, ਉਹ ਤੋਂ ਇਲਾਵਾ ਵੀ ਜਿਹੜੀਆਂ ਮਸ਼ਰੂਮਸ ਨੇ ਗਰਮ ਰੁੱਤ ਦੀਆਂ, ਉਹ ਖਾਣੀਆਂ ਚਾਹੀਦੀਆਂ ਨੇ, ਕਿਉਂਕਿ ਉਹ ਸੇਮ ਪੌਸ਼ਟਿਕ ਤੱਤਾਂ ਨਾਲ ਭਰਪੂਰ ਹੁੰਦੀਆਂ ਨੇ।
ਅੱਛਾ ਡਾਕਟਰ ਸਾਹਿਬ, ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਇਸ ਵੇਲੇ ਗਰਮੀ ਦਾ ਸ਼ੁਰੂ ਹੋ ਚੁੱਕੀ ਹੈ ਤਕਰੀਬਨ, ਤੇ ਇਹਦੇ ਵਿੱਚ ਆਪਾਂ ਖੁੰਬਾਂ ਕਿੰਨੀ ਕੁ ਤਰ੍ਹਾਂ ਦੀਆਂ ਲਗਾ ਸਕਦੇ ਹਾਂ, ਕਿਹੜੀ ਕਿਹੜੀ ਵੈਰਾਈਟੀ ਹੈ, ਥੋੜ੍ਹਾ ਜਿਹਾ ਸਾਨੂੰ ਇਹਦੇ ਬਾਰੇ ਚ ਦੱਸੋ।
ਜਦੋਂ ਅਸੀਂ ਗਰਮ ਰੁੱਤ ਦੀਆਂ ਗੱਲ ਕਰਦੇ ਹਾਂ, ਇੱਕ ਤਾਂ ਦੇਖੋ ਜਿਹੜੀਆਂ ਸਰਦੀ ਦੀਆਂ ਖੁੰਬਾਂ ਨੇ, ਉਹ ਵੀ ਆਪਾਂ ਸਾਰਾ ਸਾਲ ਲਗਾ ਸਕਦੇ ਹਾਂ ਕਲਾਈਮੇਟ ਕੰਟਰੋਲ ਯੂਨਿਟਸ ਦੇ ਵਿੱਚ। ਜਿਹੜੇ ਸਾਡੇ ਕੋਲ ਕਮਰਸ਼ੀਅਲ ਯੂਨਿਟ ਆਉਂਦੇ ਆ, ਕਿਉਂਕਿ ਸਾਡੇ ਕੋਲ ਫਾਰਮਰਸ ਆਉਂਦੇ ਆ, ਉਹ ਕਹਿੰਦੇ ਆ ਕਿ ਜਿਹੜੀ ਮਸ਼ਰੂਮ ਪ੍ਰੋਡਕਸ਼ਨ ਆ, ਦੇਖੋ ਸਾਨੂੰ ਸਾਰਾ ਸਾਲ ਇੱਕੋ ਤਰ੍ਹਾਂ ਦੀਆਂ ਮਸ਼ਰੂਮਸ ਮਿਲਦੀਆਂ ਨੇ।
ਜੀ ਜੀ।
ਉਹ ਜਿਹੜੇ ਆਉਂਦੇ ਆ, ਉਹ ਕਲਾਈਮੇਟ ਕੰਟਰੋਲ ਯੂਨਿਟਸ ਚੋਂ ਆਉਂਦੇ ਆ। ਉਸ ਤੋਂ ਇਲਾਵਾ ਜਿਹੜੀ ਗਰਮ ਰੁੱਤ ਦੀਆਂ ਖੁੰਬਾਂ ਨੇ, ਇੱਕ ਤਾਂ ਮਿਲਕੀ ਖੁੰਬ ਹੈਗੀ ਹੈ, ਮਿਲਕੀ ਖੁੰਬ ਤੋਂ ਇਲਾਵਾ ਇੱਕ ਪਰਾਲੀ ਖੁੰਬ ਹੈ। ਇਹ ਦੋਨੋਂ ਮਸ਼ਰੂਮਸ ਜਿਹੜੀਆਂ ਅਸੀਂ ਗਰਮੀਆਂ ਦੇ ਵਿੱਚ ਲਗਾ ਸਕਦੇ ਹਾਂ।
ਮਿਲਕੀ ਖੁੰਬ ਤੇ ਪਰਾਲੀ ਖੁੰਬ ਦੀ ਗੱਲ ਕੀਤੀ ਹੈ ਡਾਕਟਰ ਸਾਹਿਬ ਨੇ। ਆਪਾਂ ਪਹਿਲਾਂ ਮਿਲਕੀ ਖੁੰਬ ਸੰਬੰਧੀ ਜਾਣਕਾਰੀ ਲਵਾਂਗੇ ਕਿ ਉਹ ਕੀ ਹੈ।
ਕਿੱਦਾਂ ਉਗਾਉਣੀ ਆ ਉਹਨੂੰ, ਥੋੜ੍ਹਾ ਜਿਹਾ ਉਹਦੇ ਨਾਲ ਉਹਦੇ ਸੰਬੰਧੀ ਸਾਨੂੰ ਵਿਸਥਾਰ ਨਾਲ ਦੱਸੋ।
ਜਿਹੜੀ ਮਿਲਕੀ ਖੁੰਬ ਹੁੰਦੀ ਹੈ, ਇਹ ਸਰ ਦੇਖਣ ਨੂੰ ਬਟਨ ਵਰਗੀ ਲੱਗਦੀ ਹੈ।
ਅੱਛਾ ਜੀ।
ਇਹਦੀ ਜਿਹੜੀ ਛਤਰੀ ਹੁੰਦੀ ਹੈ ਥੋੜ੍ਹੀ ਵੱਡੀ ਹੁੰਦੀ ਹੈ, ਜਿਹੜਾ ਤਣਾ ਹੁੰਦਾ, ਡੰਡੀ ਹੁੰਦੀ ਹੈ ਜਿਹੜੀ, ਉਹ ਮੋਟੀ ਹੁੰਦੀ ਹੈ। ਬਟਨ ਖੁੰਬ ਜਿਹੜੀ ਹੈ ਛੋਟੀ ਹੁੰਦੀ ਹੈ, ਸਾਈਜ਼ 'ਚ ਬਟਨ ਵਰਗੀ ਹੁੰਦੀ ਹੈ। ਇਹ ਜਿਹੜੀ ਹੈ ਵੱਡੀ ਹੋਊਗੀ, ਦੁੱਧ ਵਰਗੇ ਚਿੱਟੇ ਰੰਗ ਦੀ ਮਸ਼ਰੂਮ ਹੁੰਦੀ ਹੈ ਇਹ। ਇਹਨੂੰ ਲਗਾਉਣ ਲਈ ਲਗਾਉਣ ਦਾ ਜਿਹੜਾ ਤਰੀਕਾ ਬਹੁਤ ਹੀ ਸੌਖਾ ਹੈ। ਅਸੀਂ ਜਿਹੜਾ ਗਰਮੀਆਂ ਦੇ ਵਿੱਚ ਕਹਿੰਦੇ ਹਾਂ, ਅਸੀਂ ਗਰਮੀਆਂ ਦੇ ਹੁਣ ਅਸੀਂ ਅਪ੍ਰੈਲ ਤੋਂ ਲੈ ਕੇ ਸਤੰਬਰ ਤੱਕ ਇਹਦੀ ਬਿਜਾਈ ਕਰ ਸਕਦੇ ਹਾਂ, ਕਿਉਂਕਿ ਇਹਨੂੰ ਤਾਪਮਾਨ ਦੀ ਜਿਹੜੀ ਲੋੜ ਹੁੰਦੀ ਹੈ ਉਹ ਪੱਚੀ ਡਿਗਰੀ ਤੋਂ ਲੈ ਕੇ ਬੱਤੀ ਡਿਗਰੀ ਤੱਕ ਲੈ ਕੇ ਜਾਂਦੇ ਹਾਂ ਅਸੀਂ, ਅੱਗੇ ਪੈਂਤੀ, ਕਿਉਂਕਿ ਇਹਨੂੰ ਇੱਕ ਨਮੀ ਦੀ ਵੀ ਜ਼ਰੂਰਤ ਹੁੰਦੀ ਹੈ, ਹਿਊਮਿਡਿਟੀ ਜਿਹੜੀ ਕਹਿੰਦੇ ਆ। ਸਾਡੇ ਕੋਲ ਜਿਹੜੀ ਹਿਊਮਿਡਿਟੀ ਹੁੰਦੀ ਹੈ ਉਹ ਜ਼ਿਆਦਾਤਰ ਜੂਨ ਜੁਲਾਈ ਦੇ ਵਿੱਚ ਵੱਧਦੀ ਹੈ, ਜਦੋਂ ਸਾਡੇ ਮੀਂਹ ਬਰਸਾਤ ਪੈਂਦੀ ਹੈ। ਤਾਂ ਉਸ ਤਰ੍ਹਾਂ ਇੱਕ ਤਾਂ ਨਮੀ ਦੀ ਲੋੜ ਹੈ, ਇੱਕ ਤਾਪਮਾਨ ਜਿਹੜਾ ਹੈਗਾ ਉਹ ਹਾਈ ਟੈਂਪਰੇਚਰ ਚਾਹੀਦਾ ਹੈ, ਕਿਉਂਕਿ ਹਾਈ ਟੈਂਪਰੇਚਰ ਤਾਂ ਹੀ ਗਰਮੀਆਂ ਵਾਲੀ ਖੁੰਬਾਂ ਨੇ ਇਹ। ਤਾਂ ਇਹਨਾਂ ਨੂੰ ਅਸੀਂ ਜਿਹੜਾ ਇਹਨਾਂ ਤਾਪਮਾਨ ਦੇ ਉੱਪਰ ਲਗਾ ਸਕਦੇ ਹਾਂ। ਹੁਣ ਕਾਸ਼ਤ ਦੀ ਗੱਲ ਕਰਦੇ ਹਾਂ, ਮੈਂ ਥੋੜ੍ਹਾ ਜਿਹਾ ਵਿਸਤਾਰ ਨਾਲ ਦੱਸਦੀ ਹਾਂ ਕਾਸ਼ਤ ਬਾਰੇ। ਅਸੀਂ ਇਹਦੇ ਲਈ ਤੂੜੀ ਦੀ ਵਰਤੋਂ ਕਰ ਸਕਦੇ ਹਾਂ ਜਾਂ ਫਿਰ ਅੱਧੀ ਤੂੜੀ ਅੱਧੀ ਪਰਾਲੀ ਦੀ ਵਰਤੋਂ ਕਰ ਸਕਦੇ ਹਾਂ। ਜਦੋਂ ਵੀ ਗੱਲ ਕਰਦੇ ਹਾਂ ਕਾਸ਼ਤ ਦੀ, ਖੁੰਬਾਂ ਦੀ ਗੱਲ ਕਰਦੇ ਹਾਂ, ਤੂੜੀ ਜਾਂ ਪਰਾਲੀ ਅਸੀਂ ਸਾਫ਼ ਸੁਥਰੀ ਲੈਣੀ ਹੈ, ਗਲੀ ਸੜੀ ਤੂੜੀ ਨਹੀਂ ਲੈਣੀ।
ਹੂੰ
ਅਸੀਂ ਇਹਦੇ ਵਿੱਚ ਤੂੜੀ ਨੂੰ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਗਿੱਲਾ ਕਰ ਲੈਂਦੇ ਇੱਕ ਦਿਨ ਪਹਿਲਾਂ। ਗਿੱਲਾ ਕਰਨ ਤੋਂ ਬਾਅਦ ਅਸੀਂ ਉਹਨੂੰ ਦੂਜੇ ਦਿਨ ਸਵੇਰੇ ਆ ਕੇ ਉਹਨੂੰ ਜਿਹੜਾ ਬੋਰੀ ਦੇ ਵਿੱਚ ਭਰ ਕੇ ਉਹਨੂੰ ਉਬਾਲ ਲੈਂਦੇ ਹਾਂ। ਅਸੀਂ ਡੇਢ ਘੰਟਾ ਤੂੜੀ ਨੂੰ ਉਬਾਲਦੇ ਹਾਂ ਤਾਂ ਕਿ ਜਿਹੜੇ ਤੱਤ ਨੇ ਸਾਰੇ ਤੂੜੀ ਦੇ ਉਹ ਸਾਰੇ ਬਾਹਰ ਆ ਜਾਣ।
ਹੂੰ
ਉਹ ਤੋਂ ਬਾਅਦ ਅਸੀਂ ਤੂੜੀ ਨੂੰ ਜਿਹੜਾ ਨੀਚੇ ਫਰਸ਼ ਤੇ ਖਿਲਾਰ ਦਿੰਦੇ ਹਾਂ ਤਾਂ ਕਿ ਉਹ ਠੰਡੀ ਹੋ ਜੇ।
ਹੂੰ
ਅਸੀਂ ਉਹ ਤੋਂ ਬਾਅਦ ਉਹਦੀ ਨਮੀ ਦੇਖਦੇ ਹਾਂ। ਨਮੀ ਉਹਦੇ ਵਿੱਚ ਸੱਤਰ ਤੋਂ ਪਝੱਤਰ ਪਰਸੈਂਟ ਹੋਣੀ ਚਾਹੀਦੀ ਹੈ। ਉਹ ਅਸੀਂ ਮੁੱਠੀ 'ਚ ਘੁੱਟ ਕੇ ਦੇਖ ਲੈਂਦੇ ਹਾਂ ਕਿ ਨਮੀ ਜਿਹੜੀ ਹੈ ਕਿੰਨੀ ਕੁ ਹੈਗੀ ਹੈ। ਉਸ ਤੋਂ ਬਾਅਦ ਜਦੋਂ ਥੋੜ੍ਹਾ ਥੋੜ੍ਹੀ ਮੰਨ ਲਓ ਉਹਦੇ ਵਿੱਚ ਨਮੀ ਜਿਹੜੀ ਹੈ ਪ੍ਰੋਪਰ ਹੈਗੀ ਹੈ, ਜੇ ਲੋੜ ਹੈ ਪਾਣੀ ਲਾਉਣ ਦੀ ਤਾਂ ਅਸੀਂ ਥੋੜ੍ਹਾ ਜਿਹਾ ਪਾਣੀ ਲਗਾ ਸਕਦੇ ਹਾਂ, ਗਰਮ ਪਾਣੀ ਕਰਕੇ ਲਗਾ ਦਿਓ, ਜਾਂ ਫਿਰ ਤੁਸੀਂ ਜੇ ਵਾਧੂ ਗਿੱਲੀ ਹੈ ਤਾਂ ਉਹਨੂੰ ਖਿਲਾਰ ਕੇ ਰੱਖ ਦਿਓ ਥੋੜ੍ਹੀ ਦੇਰ ਲਈ, ਤਾਂ ਕਿ ਜਿਹੜਾ ਵਾਧੂ ਪਾਣੀ ਉਹ ਉਹਦੇ ਵਿੱਚੋਂ ਖਤਮ ਹੋ ਜਾਵੇ। ਉਸ ਤੋਂ ਬਾਅਦ ਅਸੀਂ ਉਹਦੇ ਵਿੱਚ ਬੀਜ ਪਾਉਂਦੇ ਹਾਂ। ਅਸੀਂ ਬੈਗ ਬਣਾਉਂਦੇ ਹਾਂ ਜਿਹੜੇ ਮਿਲਕੀ ਖੁੰਬ ਦੇ, ਉਹ ਢਾਈ ਢਾਈ ਕਿਲੋ ਦੇ ਬੈਗਸ ਹੁੰਦੇ ਆ। ਲਿਫਾਫਿਆਂ ਦੇ ਵਿੱਚ ਜਿੰਨੀ ਵੀ ਅਸੀਂ ਖੁੰਬਾਂ ਦੀ ਕਾਸ਼ਤ ਕਰਦੇ ਹਾਂ ਅਸੀਂ ਲਿਫਾਫਿਆਂ ਦੇ ਵਿੱਚ ਕਰਦੇ ਹਾਂ ਜਾਂ ਫਿਰ ਅਸੀਂ ਬੈੱਡ ਬਣਾਉਂਦੇ ਹਾਂ।
ਜੀ।
ਮਿਲਕੀ ਖੁੰਬ ਦੀ ਅਸੀਂ ਕਾਸ਼ਤ ਲਿਫਾਫਿਆਂ ਦੇ ਵਿੱਚ ਕਰਦੇ ਹਾਂ। ਅਸੀਂ ਢਾਈ ਕਿਲੋ ਦੀ ਜਿਹੜਾ ਲਿਫਾਫਾ ਹੁੰਦਾ, ਢਾਈ ਕਿਲੋ ਦੀ ਤੂੜੀ ਭਰੀ ਹੁੰਦੀ ਹੈ ਲਿਫਾਫੇ ਦੇ ਵਿੱਚ, ਉਹਦੇ ਵਿੱਚ ਅਸੀਂ ਸੌ ਗ੍ਰਾਮ ਬੀਜ ਪਾਉਂਦੇ ਹਾਂ। ਉਹ ਜਿਹੜਾ ਬੀਜ ਅਸੀਂ ਤਹਿਆਂ ਦੇ ਵਿੱਚ ਪਾਉਂਦੇ ਹਾਂ, ਲੇਅਰ ਸਪੋਨਿੰਗ ਕਰਦੇ ਹਾਂ। ਜੇ ਅਸੀਂ ਵੱਡੇ ਪੱਧਰ ਤੇ ਕੰਮ ਕਰਦੇ ਹਾਂ ਤਾਂ ਅਸੀਂ ਥੋਰੋ ਸਪੋਨਿੰਗ, ਮਤਲਬ ਕਿ ਸਿੱਧਾ ਤੂੜੀ ਦੇ ਵਿੱਚ ਮਿਕਸ ਕਰਕੇ ਅਸੀਂ ਬੈਗ ਦੇ ਵਿੱਚ ਭਰ ਦਿੰਦੇ ਹਾਂ। ਭਰਨ ਤੋਂ ਬਾਅਦ ਅਸੀਂ ਉੱਪਰੋਂ ਦਾ ਬੈਗ ਦਾ ਮੂੰਹ ਬੰਦ ਬੰਦ ਕਰਕੇ ਅੰਦਰ ਕਮਰਿਆਂ ਦੇ ਵਿੱਚ ਕਰਦੇ ਹਾਂ। ਜਿੰਨੀ ਵੀ ਅਸੀਂ ਕਾਸ਼ਤ ਕਰਦੇ ਹਾਂ ਬੰਦ ਕਮਰਿਆਂ ਦੇ ਵਿੱਚ ਕਰਦੇ ਹਾਂ। ਇੱਕ ਖਿੜਕੀ ਤੇ ਇੱਕ ਦਰਵਾਜ਼ਾ ਹੋਣਾ ਜ਼ਰੂਰੀ ਹੈ, ਕਿਉਂਕਿ ਹਵਾ ਦਾ ਆਦਾਨ ਪ੍ਰਦਾਨ ਮਸ਼ਰੂਮ ਲਈ ਬਹੁਤ ਜ਼ਰੂਰੀ ਹੈ। ਅਗਰ ਅਸੀਂ ਹਵਾ ਦਾ ਆਦਾਨ ਪ੍ਰਦਾਨ ਨਹੀਂ ਕਰਦੇ ਤਾਂ ਮਸ਼ਰੂਮਸ ਦੇ ਵਿੱਚ ਡਿਫਾਰਮਡ ਜਿਹੜੀ ਉਹਦੀ ਸ਼ਕਲ ਹੈਗੀ ਉਹ ਸਹੀ ਨਹੀਂ ਬਣਦੀ ਹੈਗੀ।
ਉਸ ਤੋਂ ਬਾਅਦ ਜਦੋਂ ਉਹਦਾ ਰੰਗ ਪੂਰਾ ਚਿੱਟਾ ਹੋ ਜਾਂਦਾ ਲਿਫਾਫੇ ਦਾ, ਉਸ ਤੋਂ ਬਾਅਦ ਅਸੀਂ ਉਹ ਲਿਫਾਫੇ ਨੂੰ ਜਦੋਂ ਰੇਸ਼ਾ ਫੈਲ ਜਾਂਦਾ ਖੁੰਬਾਂ ਨੂੰ, ਕਿਉਂਕਿ ਖੁੰਬਾਂ ਜਿਹੜੀਆਂ ਇੱਕ ਉੱਲੀ ਹੈਗੀ ਆ, ਜਦੋਂ ਉਹਦਾ ਰੇਸ਼ਾ ਫੈਲਦਾ ਹੈ, ਚਿੱਟੇ ਰੰਗ ਦੀ ਉਹਦੇ ਵਿੱਚ ਹੋ ਗਈ, ਪੂਰਾ ਬੈਗ ਉਹਨੇ ਕਵਰ ਕਰ ਲਿਆ, ਉਸ ਤੋਂ ਬਾਅਦ ਅਸੀਂ ਉਹਦਾ ਮੂੰਹ ਖੋਲ੍ਹ ਲੈਂਦੇ ਹਾਂ ਲਿਫਾਫੇ ਦਾ।
ਹੂੰ
ਉਹਦੇ ਵਿੱਚ ਅਸੀਂ ਕੇਸਿੰਗ ਮਿੱਟੀ ਪਾਉਂਦੇ ਹਾਂ, ਜਿੱਦਾਂ ਕਿ ਅਸੀਂ ਬਟਨ ਮਸ਼ਰੂਮ ਦੇ ਵਿੱਚ ਪਾਉਂਦੇ ਹਾਂ।
ਜੀ।
ਕੇਸਿੰਗ ਮਿੱਟੀ ਪਾਉਣ ਤੋਂ ਬਾਅਦ ਰੋਜ਼ਾਨਾ ਪਾਣੀ ਦਿੰਦੇ ਹਾਂ। ਪਾਣੀ ਦੇਣ ਤੋਂ ਬਾਅਦ ਪੰਦਰਾਂ ਕੁ ਦਿਨਾਂ ਦੇ ਵਿੱਚ ਛੋਟੇ ਛੋਟੇ ਕਿਣਕੇ ਜਿਹੜੇ ਆ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ ਆ।
ਹੂੰ
ਉਹ ਕਿਣਕੇ ਜਿਹੜੇ ਆ ਹਫਤੇ ਦੇ ਵਿੱਚ ਵੱਡੇ ਹੋ ਜਾਂਦੇ ਆ ਤੇ ਅਸੀਂ ਉਹਨਾਂ ਦੀ ਤੁੜਾਈ ਕਰ ਲੈਂਦੇ ਹਾਂ।
ਅੱਛਾ ਮੈਡਮ, ਗੱਲ ਇਹ ਆ ਵੀ ਦੇਖੋ, ਇਹ ਜਿਹੜੀ ਤੁਸੀਂ ਗੱਲ ਕੀਤੀ ਹੈ ਲਿਫਾਫਿਆਂ ਦੇ ਵਿੱਚ ਹੀ ਲੱਗਦੀਆਂ ਨੇ ਗਰਮੀਆਂ ਦੀਆਂ ਖੁੰਬਾਂ, ਹਨਾ? ਸੋ ਕਿਸਾਨ ਵੀਰੋ, ਲਿਫਾਫੇ ਜ਼ਰੂਰ ਤਿਆਰ ਰੱਖੋ। ਕਿੰਨੇ ਕਿਲੋ ਦਾ ਲਿਫਾਫਾ ਉਹ ਵੀ ਸਾਰਾ ਆਪਾਂ ਜਾਣਕਾਰੀ ਲਵਾਂਗੇ ਇਹਨਾਂ ਤੋਂ, ਕਿੱਥੋਂ ਮਿਲ ਸਕਦੇ ਆ ਸਾਨੂੰ ਇਹ, ਕੀ ਇਹਨਾਂ ਦੇ ਵਿੱਚ ਕੋਈ ਅਸੀਂ ਗਲੀਆਂ ਵੀ ਕੱਢਣੀ ਹੈ, ਸਾਰੀ ਜਾਣਕਾਰੀ ਲੈਂਦੇ ਹਾਂ। ਪਹਿਲਾਂ ਆਪਾਂ ਗੱਲ ਕਰਾਂਗੇ ਪਰਾਲੀ ਖੁੰਬ ਦੀ, ਉਹ ਕੀ ਹੈ?
ਪਰਾਲੀ ਖੁੰਬ ਜਿਹੜੀ ਹੁੰਦੀ ਹੈ ਉਹ ਭੂਰੇ ਰੰਗ ਦੀ ਹੁੰਦੀ ਹੈ।
ਅੱਛਾ ਜੀ।
ਸਭ ਤੋਂ ਜ਼ਿਆਦਾ ਸਵਾਦ ਜਿਹੜੀ ਖੁੰਬ ਹੈ, ਚਾਹੇ ਉਹ ਬਟਨ ਹੈ, ਢੀਂਗਰੀ ਹੈ ਜਾਂ ਫਿਰ ਹੋਰ ਮਸ਼ਰੂਮਸ ਨੇ, ਸਭ ਤੋਂ ਜ਼ਿਆਦਾ ਜਿਹੜੀ ਸਵਾਦ ਮਸ਼ਰੂਮ ਹੁੰਦੀ ਹੈ ਉਹ ਪਰਾਲੀ ਖੁੰਬ ਹੁੰਦੀ ਹੈ।
ਅੱਛਾ ਜੀ।
ਇਹਦਾ ਰੰਗ ਜਿਹੜਾ ਗੰਦਲਾ ਭੂਰਾ ਹੁੰਦਾ, ਆਂਡੇ ਵਰਗੀ ਹੁੰਦੀ ਹੈ ਇਹ।
ਹੂੰ
ਅਸੀਂ ਜਦੋਂ ਇਹਦੀ ਆਂਡਾ ਆਂਡੇ ਵਾਲੀ ਸਟੇਜ ਹੁੰਦੀ ਹੈ, ਅਸੀਂ ਉਹਦੇ ਵਿੱਚ ਤੜਾਈ ਕਰ ਲੈਂਦੇ ਹਾਂ ਇਹਦੀ।
ਅੱਛਾ ਜੀ।
ਤੇ ਅਦਰਵਾਈਜ਼ ਕੀ ਹੁੰਦਾ ਕਿ ਜੇ ਨਹੀਂ ਤੜਾਈ ਕਰਦੇ ਆਂਡੇ ਸਟੇਜ ਦੇ ਵਿੱਚ, ਇਹ ਖੁੱਲ ਜਾਂਦੀ ਹੈ। ਖੁੱਲਣ ਤੋਂ ਬਾਅਦ ਉਹੀ ਸੇਮ ਟੋਪੀ, ਲੰਬੀ ਡੰਡੀ ਹੁੰਦੀ ਹੈ, ਨੀਚੇ ਇਹਦੇ ਇੱਕ ਹੋਰ ਕਵਰਿੰਗ ਹੁੰਦੀ ਹੈ, ਉਹਨੂੰ ਅਸੀਂ ਵੋਲਵਾ ਕਹਿੰਦੇ ਹਾਂ, ਉਹ ਕਵਰਿੰਗ ਬਣ ਜਾਂਦੀ ਹੈ।
ਹੂੰ
ਦੋਨੋਂ ਤਰ੍ਹਾਂ ਦੀਆਂ ਖਾਣਯੋਗ ਹੁੰਦੀਆਂ ਮਸ਼ਰੂਮਸ, ਚਾਹੇ ਉਹ ਖੁੱਲ ਜਾਂਦੀ ਹੈ, ਪਰ ਜ਼ਿਆਦਾਤਰ ਜ਼ਿਆਦਾ ਸਵਾਦ ਜਿਹੜੀ ਸਟੇਜ ਹੈ ਉਹ ਆਂਡਾ ਸਟੇਜ ਹੈ। ਅਸੀਂ ਆਂਡੇ ਦੇ ਵਿੱਚ ਤੜਾਈ ਕਰ ਲੈਂਦੇ ਹਾਂ।
ਹੂੰ ਅੱਛਾ ਮੈਡਮ, ਹੁਣ ਇਹ ਖੁੰਬ ਅਸੀਂ ਕਿਸ ਤਰ੍ਹਾਂ ਲਾਉਣੀ ਆ, ਇਹ ਵੀ ਥੋੜ੍ਹਾ ਜਿਹਾ ਸਾਨੂੰ ਜ਼ਰੂਰ ਦੱਸੋ।
ਸਰ, ਇਹਦਾ ਨਾਮ ਹੀ ਦੇਖੋ ਪਰਾਲੀ ਖੁੰਬ ਹੈ, ਤਾਂ ਅਸੀਂ ਪਰਾਲੀ 'ਤੇ ਲਗਾਉਣੀ ਹੈ।
ਜੀ।
ਇਹਦੇ ਵਿੱਚ ਅਸੀਂ ਤੂੜੀ ਦੀ ਵਰਤੋਂ ਨਹੀਂ ਕਰਦੇ। ਸਾਡੇ ਕੋਲ ਪਰਾਲੀ ਬਹੁਤ ਹੈ ਪੰਜਾਬ ਦੇ ਵਿੱਚ।
ਹੂੰ
ਉਹ ਤੋਂ ਇਲਾਵਾ ਜਿਹੜੇ ਬਾਕੀ ਸਟੇਟਸ ਨੇ ਉਹ ਤਾਂ ਵੱਖ-ਵੱਖ ਜਿੱਦਾਂ ਕਿ ਕਾਟਨ ਦੇ ਉੱਤੇ ਲਗਾਉਂਦੇ ਆ, ਪਰ ਸਾਡੇ ਕੋਲ ਪਰਾਲੀ ਵਾਧੂ ਹੈ ਤਾਂ ਅਸੀਂ ਪਰਾਲੀ ਦੇ ਉੱਤੇ ਦੀ ਕਾਸ਼ਤ ਕਰਦੇ ਹਾਂ।
ਜੀ।
ਅਸੀਂ ਪਰਾਲੀ ਦੇ ਬੈੱਡ ਬਣਾਉਂਦੇ ਹਾਂ।
ਹੂੰ
ਇਹਦੇ ਵਿੱਚ ਕਿਉਂਕਿ ਮੈਂ ਸਟਾਰਟਿੰਗ 'ਚ ਕਿਹਾ ਸੀ ਕਿ ਅਸੀਂ ਇੱਕ ਲਿਫਾਫਿਆਂ 'ਚ ਬਿਜਾਈ ਕਰ ਸਕਦੇ ਹਾਂ ਜਾਂ ਫਿਰ ਬੈੱਡਾਂ ਦੇ ਵਿੱਚ ਬਿਜਾਈ ਕਰ ਸਕਦੇ ਹਾਂ।
ਜੀ।
ਸੋ ਇਹਦੀ ਜਿਹੜੀ ਬਿਜਾਈ ਹੈ ਇਹ ਜਿਹੜੀ ਹੈ ਬੈੱਡ ਦੇ ਉੱਤੇ ਹੋਣੀ ਹੈ।
ਅੱਛਾ ਜੀ।
ਇਹਦੇ ਵਿੱਚ ਅਸੀਂ ਪਰਾਲੀ ਦੇ ਪੂਲੇ ਬਣਾਉਂਦੇ ਹਾਂ ਸਰ।
ਹੂੰ
ਜਿਹੜੇ ਪੂਲੇ ਹੁੰਦੇ ਆ ਉਹ ਜਿੱਦਾਂ ਡੇਢ ਕਿਲੋ ਦਾ ਅਸੀਂ ਪੂਲਾ ਬਣਾਉਂਦੇ ਹਾਂ, ਉਹ ਜਿਹੜਾ ਪੂਲਾ ਹੁੰਦਾ ਉਹ ਉਹਦੇ ਪ੍ਰੋਪਰ ਜਿਹੜੇ ਸਿਰੇ ਆ ਉਹ ਬਰਾਬਰ ਹੋਣੇ ਚਾਹੀਦੇ ਆ। ਤੇ ਜਿਹੜਾ ਪੂਲਾ ਹੁੰਦਾ ਡੇਢ ਕਿਲੋ ਦਾ ਬਣਾ ਕੇ ਅਸੀਂ ਉਹਨਾਂ ਦੀ ਤਹਿਆਂ ਲਗਾਉਂਦੇ ਹਾਂ। ਜਿੱਦਾਂ ਕਿ ਅਸੀਂ ਬੈੱਡ ਦੀ ਮੈਂ ਬੈੱਡ ਦੀ ਗੱਲ ਕੀਤੀ ਹੈ, ਅਸੀਂ ਚਾਰ ਤਹਿ ਵਾਲਾ ਬੈੱਡ ਵੀ ਬਣਾ ਸਕਦੇ ਹਾਂ, ਅਸੀਂ ਪੰਜ ਤਹਿ ਵਾਲਾ ਵੀ ਬੈੱਡ ਬਣਾ ਸਕਦੇ ਹਾਂ। ਸੋ ਇੱਦਾਂ ਇੱਦਾਂ ਕਰਕੇ ਅਸੀਂ ਕ੍ਰਿਸ ਕ੍ਰੋਸ ਪੈਟਰਨ ਦੇ ਵਿੱਚ ਅਸੀਂ ਰੱਖਦੇ ਹਾਂ, ਜੇ ਇੱਕ ਪਹਿਲਾਂ ਸਿੱਧੀ ਰੱਖ ਲਿਆ, ਫਿਰ ਪੁੱਠਾ ਰੱਖ ਲਿਆ, ਇੱਦਾਂ ਕਰਕੇ ਹਰ ਇੱਕ ਤਹਿ ਦੇ ਵਿੱਚ ਅਸੀਂ ਬੀਜ ਪਾਉਂਦੇ ਹਾਂ।
ਹੂੰ ਹੂੰ
ਸੋ ਜਿਹੜਾ ਬੀਜ ਪਾਉਂਦੇ ਹਾਂ ਅਸੀਂ ਹਰ ਇੱਕ ਤਹਿ ਦੇ ਵਿੱਚ ਪਝੱਤਰ ਗ੍ਰਾਮ ਬੀਜ ਪਾਉਂਦੇ ਪਾਉਂਦੇ ਹਾਂ।
ਹੂੰ
ਤੇ ਟੋਟਲ ਜਿਹੜੇ ਅਸੀਂ ਜਿਹੜੀ ਪੰਜ ਤਹਿ ਵਾਲਾ ਜੇ ਬੈੱਡ ਬਣਾਈਏ, ਚਾਰ ਉਹਦੀਆਂ ਉੱਪਰ ਨੂੰ ਤਹਿ ਹੋਣਗੀਆਂ, ਤਾਂ ਸਾਨੂੰ ਬਾਈ ਪੂਲੇ ਚਾਹੀਦੇ ਨੇ।
ਹੂੰ
ਤਾਂ ਹਰ ਇੱਕ ਤਹਿ ਦੇ ਵਿੱਚ ਬੀਜ ਪਾਵਾਂਗੇ। ਬੀਜ ਪਾਉਣ ਤੋਂ ਬਾਅਦ ਤੁਸੀਂ ਪਹਿਲੇ ਦਿਨ ਉਹਦੇ ਵਿੱਚ ਕੋਈ ਪਾਣੀ ਦੀ ਛਿੜਕਾਵ ਨਹੀਂ ਕਰਨਾ। ਦੂਜੇ ਦਿਨ ਤੁਸੀਂ ਪਾਣੀ ਦਾ ਅਸੀਂ ਕਹਿੰਦੇ ਹਾਂ ਵੀ ਸਪੌਨ ਰਨ ਹੋਣ ਤੋਂ ਬਾਅਦ ਜਾਂ ਰੇਸ਼ਾ ਫੈਲਣ ਤੋਂ ਬਾਅਦ ਬਿਜਾਈ ਕਰਨੀ ਹੈ। ਇਹਦੇ ਵਿੱਚ ਇੱਦਾਂ ਦਾ ਕੁਛ ਨਹੀਂ ਹੈਗਾ, ਅਸੀਂ ਸਿੱਧਾ ਹੀ ਜਿੱਦਣ ਤੁਸੀਂ ਬਿਜਾਈ ਕੀਤੀ ਹੈ ਉਹ ਦਿਨ ਛੱਡ ਕੇ ਦੂਜੇ ਦਿਨ ਅਸੀਂ ਸਟਾਰਟਿੰਗ ਕਰ ਦੇਣੀ ਹੈ ਪਾਣੀ ਦੇਣ ਦੀ ਫਵਾਰੇ ਨਾਲ।
ਅੱਛਾ, ਤੁਸੀਂ ਇੱਕ ਗੱਲ ਜ਼ਰੂਰ ਦੱਸੀ ਸੀ ਮੈਨੂੰ ਕਿ ਤੂੜੀ ਨੂੰ ਅਸੀਂ ਜਦੋਂ ਅਸੀਂ ਦੂਜੀਆਂ ਖੁੰਬਾਂ ਦੱਸੀਆਂ ਨਾ ਤੁਸੀਂ ਜਿਹੜੀਆਂ ਮਿਲਕੀ ਖੁੰਬ, ਉਹ 'ਚ ਤੂੜੀ ਨੂੰ ਭਿਉਣਾ, ਇਹ 'ਚ ਅਸੀਂ ਪੂਲਿਆਂ ਨੂੰ ਵੀ ਭਿਉਣਾ ਆ।
ਹਾਂਜੀ ਜੀ, ਅਸੀਂ ਅਜੇ ਪੂਲਿਆਂ ਨੂੰ ਵੀ ਇੱਕ ਦਿਨ ਪਹਿਲਾਂ ਗਿੱਲਾ ਕਰਕੇ ਰੱਖਦੇ ਹਾਂ।
ਹਾਂ
ਉਹ ਗਿੱਲਾ ਇੰਨਾ ਜ਼ਿਆਦਾ ਨਹੀਂ ਕਰਨਾ ਕਿਉਂਕਿ ਜਿਹੜੀ ਪਰਾਲੀ ਹੈ ਬਹੁਤ ਛੇਤੀ ਸੜ ਗਲ ਜਾਂਦੀ ਹੈ।
ਜੀ।
ਅਸੀਂ ਇਹਨੂੰ ਛੇ ਕੁ ਘੰਟੇ ਲਈ ਗਿੱਲਾ ਰੱਖਦੇ ਹਾਂ। ਜਦੋਂ ਗਿੱਲੀ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿੱਦਾਂ ਕਿ ਅਸੀਂ ਸ਼ਾਮ ਨੂੰ ਪੰਜ ਵਜੇ ਭਿਉਂ ਦਿੰਦੇ ਹਾਂ, ਸਵੇਰੇ ਆ ਕੇ ਖੋਲ੍ਹ ਕੇ ਉਹਨੂੰ ਨੌ ਵਜੇ ਬਾਹਰ ਕੱਢ ਲੈਂਦੇ ਹਾਂ ਪੂਲਿਆਂ ਨੂੰ।
ਹੂੰ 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 ਹੂੰ
ਉਹ ਤੋਂ ਬਾਅਦ ਅਸੀਂ ਢਲਾਣ ਦੇ ਉੱਤੇ ਰੱਖ ਦਿੰਦੇ ਹਾਂ ਤਾਂ ਕਿ ਜਿਹੜਾ ਵਾਧੂ ਪਾਣੀ ਆ ਉਹ ਨਿਕਲ ਜਾਵੇ।
ਹੂੰ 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 ਹੂੰ
ਉਸ ਤੋਂ ਬਾਅਦ ਜਦੋਂ ਵਾਧੂ ਪਾਣੀ ਜਿਹੜਾ ਨਿਕਲ ਜਾਂਦਾ, ਜਦੋਂ ਉਹਦੇ ਵਿੱਚ ਸਿੱਲ ਜਿਹੜੀ ਆ ਪਝੱਤਰ ਪਰਸੈਂਟ ਹੋ ਜਾਂਦੀ ਹੈ, ਫਿਰ ਉਹ ਬਿਜਾਈ ਲਾਇਕ ਹੋ ਜਾਂਦੇ ਆ। ਫਿਰ ਅਸੀਂ ਉਹਨਾਂ ਨੂੰ ਉਹਨਾਂ ਦਾ ਤਹਿ ਲਾ ਕੇ ਬੈੱਡ ਬਣਾ ਦਿੰਦੇ ਹਾਂ। ਬਾਕੀ ਜਿਹੜੀਆਂ ਮਸ਼ਰੂਮਸ ਨੇ ਉਹ ਜ਼ਿਆਦਾ ਟਾਈਮ ਲਗਾਉਂਦੀਆਂ, ਵੀਹ ਤੋਂ ਬਾਈ ਦਿਨ ਲਗਾ ਲੈਂਦੇ ਆ ਰੇਸ਼ਾ ਫੈਲਣ ਨੂੰ।
ਹਾਂਜੀ।
ਇਹ ਜਿਹੜੀ ਮਸ਼ਰੂਮ ਹੈ ਇਹ ਦਸ ਤੋਂ ਬਾਰਾਂ ਦਿਨਾਂ ਬਾਅਦ ਤੁਹਾਨੂੰ ਖੁੰਬਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ।
ਅੱਛਾ ਜੀ।
ਪਰਾਲੀ ਖੁੰਬ ਜਿਹੜੀ ਹੈ ਬਹੁਤ ਛੇਤੀ ਨਿਕਲਦੀ ਹੈ ਤੇ ਇੱਕ ਮੈਂ ਕਿਹਾ ਵੀ ਸਵਾਦ ਵਧੀਆ ਹੁੰਦਾ, ਪਰ ਇਹਦੀ ਸ਼ੈਲਫ ਲਾਈਫ ਬਹੁਤ ਘੱਟ ਹੈ।
ਹੂੰ
ਜਿੱਦਣ ਅਸੀਂ ਤੁੜਾਈ ਕਰਦੇ ਹਾਂ ਅਸੀਂ ਉੱਦਣ ਹੀ ਖਾਣੀ ਹੈ, ਜੇ ਨਹੀਂ ਤਾਂ ਇਹਨੂੰ ਫਰਿੱਜ 'ਚ ਰੱਖਾਂਗੇ ਤਾਂ ਇਹਦੇ ਵਿੱਚੋਂ ਲਿਕੁਇਡ ਨਿਕਲਣਾ ਸ਼ੁਰੂ ਹੋ ਜਾਂਦਾ।
ਹੂੰ
ਜਾਂ ਤਾਂ ਉਸੇ ਦਿਨ ਤਾਜ਼ੀਆਂ ਜਿਹੜੀਆਂ ਖੁੰਬਾਂ ਉਹਦੀ ਸਬਜ਼ੀ ਬਣਾ ਲਓ ਜਾਂ ਫਿਰ ਇਹਨਾਂ ਨੂੰ ਸੁਕਾ ਲਓ।
ਮੈਡਮ, ਗੱਲ ਕਰੀਏ ਆਪਾਂ ਇਹਨਾਂ ਦੇ ਬੀਜ ਦੀ, ਕਿੱਥੋਂ ਲੈਣਾ ਆ ਤੇ ਕਿਵੇਂ ਕੀ ਕਿਸਾਨ ਵੀਰ ਘਰ ਵੀ ਤਿਆਰ ਕਰ ਸਕਦਾ ਜਾਂ ਤੁਹਾਡੇ ਤੋਂ ਹੀ ਪਹਿਲਾਂ ਬੁਕਿੰਗ ਕਰਾ ਕੇ ਲੈਣਾ ਪਊਗਾ, ਇਹਦੇ ਬਾਰੇ ਜ਼ਰੂਰ ਸਾਨੂੰ ਦੱਸੋ
ਜੀ, ਜਿਹੜਾ ਖੁੰਬਾਂ ਦਾ ਬੀਜ ਹੈ ਉਹਦੇ ਲਈ ਸਾਨੂੰ ਆਪਣੇ ਆਪ ਘਰ ਅਸੀਂ ਤਿਆਰ ਨਹੀਂ ਕਰ ਸਕਦੇ ਕਿਉਂਕਿ ਸਾਨੂੰ ਇਹਦੇ ਵਿੱਚ ਲੈਬੋਰਟਰੀ ਦੀ ਲੋੜ ਪੈਂਦੀ ਹੈ, ਜਿੱਦਾਂ ਕਿ ਆਟੋਕਲੇਵ ਹੋ ਗਿਆ, ਇਨਕਿਊਬੇਟਰ ਹੋ ਗਿਆ, ਕਿਉਂਕਿ ਤਾਪਮਾਨ ਮੇਨਟੇਨ ਕਰਨਾ ਹੁੰਦਾ।
ਜੀ। ਹੂੰ ਹਾਂਜੀ।
ਆਟੋਕਲੇਵ ਨਾਲ ਅਸੀਂ ਨਿਰਜੀਵੀਕਰਨ ਕਰਦੇ ਹਾਂ, ਕੋਈ ਵੀ ਕਿਸਮ ਦੇ ਸੂਖਮ ਜੀਵਾਂ ਨੂੰ ਖਤਮ ਕਰਦੇ ਹਾਂ। ਸੋ ਇੱਕ ਆਮ ਬੰਦਾ ਉਹਨੂੰ ਆਪਣੇ ਆਪ ਘਰ ਨਹੀਂ ਲਗਾ ਬੀਜ ਤਿਆਰ ਕਰ ਸਕਦਾ। ਸਾਨੂੰ ਬੀਜ ਲੈਣ ਲਈ ਜਾਂ ਤਾਂ ਫਿਰ ਮਾਈਕਰੋਬਾਇਓਲੋਜੀ ਵਿਭਾਗ ਨਾਲ ਸੰਪਰਕ ਕਰਨਾ ਪੈਂਦਾ, ਜਾਂ ਫਿਰ ਜਿਹੜੇ ਵੱਖ-ਵੱਖ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਉਹਨਾਂ ਨਾਲ ਸੰਪਰਕ ਕਰ ਸਕਦੇ ਹਾਂ, ਜਾਂ ਫਿਰ ਬਾਗਬਾਨੀ ਵਿਭਾਗ ਦੇ ਜਿੰਨੇ ਵੀ ਅਫਸਰ ਨੇ ਸਾਰੇ ਜਿਹੜੇ ਆ ਉਹਨਾਂ ਨਾਲ ਸੰਪਰਕ ਕਰਕੇ ਉਹ ਸਾਡੇ ਨਾਲ ਸੰਪਰਕ ਕਰ ਲੈਂਦੇ ਆ, ਤਾਂ ਅਸੀਂ ਬੀਜ ਜਿਹੜਾ ਮੁਹੱਈਆ ਕਰਾ ਦਿੰਦੇ ਹਾਂ।
ਹੂੰ
ਬੀਜ ਲੈਣ ਤੋਂ ਪਹਿਲਾਂ ਸਾਡੇ ਕੋਲ ਘੱਟੋ ਘੱਟ ਇੱਕ ਮਹੀਨਾ ਪਹਿਲਾਂ ਜਿਹੜੀ ਹੈ ਬੁਕਿੰਗ ਕਰਵਾਓ ਤਾਂ ਕਿ ਅਸੀਂ ਉਸ ਡਿਮਾਂਡ ਦੇ ਅਕੋਰਡਿੰਗ ਜਿਹੜਾ ਅਸੀਂ ਬੀਜ ਤਿਆਰ ਕਰ ਸਕੀਏ। ਅਦਰਵਾਈਜ਼ ਅਸੀਂ ਵਾਧੂ ਬੀਜ ਤਿਆਰ ਕਰ ਲੈਂਦੇ ਹਾਂ, ਅਗਰ ਨਹੀਂ ਜ਼ਿਆਦਾ ਡਿਮਾਂਡ ਹੈਗੀ ਆ ਫਿਰ ਉਹ ਬੀਜ ਜਿਹੜਾ ਪਿਆ ਪਿਆ ਖਰਾਬ ਹੋ ਜਾਂਦਾ।
ਇਹਦਾ ਰੇਟ ਵੀ ਕੋਈ ਬੰਨਿਆ ਹੋਇਆ ਜੀ ਯੂਨੀਵਰਸਿਟੀ ਨੇ ਬੀਜ ਦਾ ਵੀ ਇੰਨਾ ਕੁ ਰੇਟ ਆ, ਪਾਈਆ ਅੱਧਾ ਕਿਲੋ ਦਾ ਪੈਕਟ ਕਿੰਨੇ ਕੁ ਦਾ ਹੁੰਦਾ, ਉਹ ਥੋੜ੍ਹਾ ਇਹ ਵੀ ਜ਼ਰੂਰ ਸਾਨੂੰ ਦੱਸੋ।
ਜਿਹੜਾ ਰੇਟ ਹੈਗਾ ਯੂਨੀਵਰਸਿਟੀ ਅਸੀਂ ਜਿਹੜਾ ਫਾਰਮਰਸ ਨੂੰ ਦਿੰਦੇ ਹਾਂ ਉਹਦਾ ਰੇਟ ਅੱਸੀ ਰੁਪਏ ਕਿੱਲੋ ਜਿਹੜਾ ਹੈਗਾ ਪ੍ਰਤੀ ਜਿਹੜਾ ਪਰ ਇੱਕ ਬੈਗ ਹੈ, ਕਿੱਲੋ ਦਾ ਸਾਡਾ ਬੈਗ ਹੁੰਦਾ ਬੀਜ ਦਾ, ਉਹ ਅਸੀਂ ਬੈਗ ਜਿਹੜਾ ਅੱਸੀ ਰੁਪਏ ਦਾ ਦਿੰਦੇ ਹਾਂ।
ਹੂੰ
ਇਹ ਰੇਟ ਹੈਗਾ ਯੂਨੀਵਰਸਿਟੀ ਦਾ। ਅਤੇ ਜੇ ਤੁਸੀਂ ਬਾਹਰੋਂ ਵੀ ਕਿਤੋਂ ਜਾਂ ਫਿਰ ਡੀ ਐਮ ਆਰ ਸਾਡਾ ਜਿਹੜਾ Directorate of Mushroom Research Solan ਹੈ, ਸਾਡਾ ਮੇਨ ਸੈਂਟਰ ਹੈ, ਉੱਥੋਂ ਵੀ ਲੈਂਦੇ ਹਾਂ, ਸੇਮ ਰੇਟ ਹੈਗੇ ਆ, ਅੱਸੀ ਰੁਪਏ ਕਿੱਲੋ ਹੀ ਸਭ ਕਿਤੇ ਰੇਟ।
ਡਾਕਟਰ ਸ਼ਿਵਾਨੀ ਸ਼ਰਮਾ ਜੀ, ਆਪਾਂ ਹੁਣ ਤੱਕ ਜਿਹੜੀ ਗੱਲ ਕੀਤੀ ਸੀ ਉਹ ਘਰੇਲੂ ਪੱਧਰ 'ਤੇ ਇਹਨਾਂ ਖੁੰਬਾਂ ਦੀ ਕਾਸ਼ਤ ਲਈ ਕੀਤੀ ਸੀ। ਥੋੜ੍ਹਾ ਜਿਹਾ ਸਾਨੂੰ ਇਹ ਜ਼ਰੂਰ ਦੱਸੋ ਕਿ ਸਾਡੇ ਕਈ ਕਿਸਾਨ ਵੀਰ ਚਾਹਣਗੇ ਵੀ ਅਸੀਂ ਇਹਨੂੰ ਕਮਰਸ਼ੀਅਲ ਪੱਧਰ 'ਤੇ ਵੀ ਕਰੀਏ, ਵੱਡੇ ਪੱਧਰ 'ਤੇ ਕਰੀਏ ਤਾਂ ਕਿ ਅਸੀਂ ਇਹ ਤੋਂ ਚਾਰ ਪੈਸੇ ਵੀ ਕਮਾ ਸਕੀਏ।
ਉਹ ਕਰਨ ਲਈ ਸਾਨੂੰ ਕੀ ਕਰਨਾ ਪਊਗਾ? ਥੋੜ੍ਹਾ ਇਹਦੇ ਸੰਬੰਧੀ ਵਿਸਥਾਰ ਨਾਲ ਦੱਸੋ।
ਜਦੋਂ ਅਸੀਂ ਕਮਰਸ਼ੀਅਲਾਈਜ਼ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਟ੍ਰੇਨਿੰਗ ਦੀ ਲੋੜ ਹੈ।
ਜੀ।
ਅਸੀਂ ਟ੍ਰੇਨਿੰਗ ਜਿਹੜੀ ਹੈ ਵੱਖ-ਵੱਖ ਸਮੇਂ 'ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੱਗਦੀ ਹੈ, ਉਸ ਤੋਂ ਇਲਾਵਾ ਕ੍ਰਿਸ਼ੀ ਵਿਗਿਆਨ ਕੇਂਦਰ 'ਚ ਵੀ ਟ੍ਰੇਨਿੰਗ ਲਗਾ ਲੱਗਦੀ ਹੈ। ਉਹ ਟ੍ਰੇਨਿੰਗ ਜਿਹੜੀ ਹੈ ਜ਼ਰੂਰ ਲਗਾਓ ਤਾਂ ਕਿ ਤੁਸੀਂ ਆਪਣੇ ਹੱਥੀਂ ਪ੍ਰੈਕਟੀਕਲ ਕਰਕੇ ਦੇਖੋ ਕਿ ਕਿੱਦਾਂ ਅਸੀਂ ਖੁੰਬਾਂ ਨੂੰ ਡੀਲ ਕਰਨਾ।
ਜੀ।
ਉਸ ਤੋਂ ਬਾਅਦ ਤੁਸੀਂ ਜਗ੍ਹਾ ਦੇਖੋ ਆਪਣੀ ਕਿ ਤੁਸੀਂ ਜਿਹੜਾ ਕਮਰਾ ਜਿੱਥੇ ਲਗਾ ਰਹੇ ਹੋ, ਕਮਰਾ ਜਿਹੜੀ ਪਰਮਾਨੈਂਟ ਸਟਰਕਚਰ ਹੋਣੀ ਚਾਹੀਦੀ ਹੈ। ਜੇ ਪਰਮਾਨੈਂਟ ਤੁਹਾਡੇ ਕੋਲ ਨਹੀਂ ਹੈ ਕੋਈ ਕਮਰਾ, ਉਹ ਤੋਂ ਇਲਾਵਾ ਤੁਸੀਂ ਹੱਟ ਬਣਾ ਸਕਦੇ ਹੋ। ਉਹ ਜਿਹੜੀ ਹੱਟ ਹੈ, ਅਸੀਂ ਉੱਥੇ ਵੀ ਪਰਾਲੀ ਦੀ ਵਰਤੋਂ ਕਰਦੇ ਹਾਂ। ਬਾਂਸਾਂ ਦੇ ਨਾਲ ਜਿਹੜੀ ਉਹ ਹੱਟ ਤਿਆਰ ਹੁੰਦੀ ਹੈ, ਉਹ ਦੇਖੋ, ਤੁਸੀਂ ਆਪਣੀ ਜਗ੍ਹਾ ਦੇਖੋ। ਉਸ ਤੋਂ ਬਾਅਦ ਅਸੀਂ ਜਿਹੜਾ ਰਾਅ ਮਟੀਰੀਅਲ ਹੈ ਉਹ ਦੇਖਣਾ ਵੀ ਸਾਨੂੰ ਤੂੜੀ, ਪਰਾਲੀ ਜਾਂ ਬੀਜ ਦੀ ਜਿਹੜੀ ਵਰਤੋਂ, ਕਿਉਂਕਿ ਕੈਮੀਕਲਸ ਇਹਨਾਂ ਦੋਨਾਂ ਮਸ਼ਰੂਮਸ ਦੇ ਵਿੱਚ ਕੋਈ ਯੂਜ਼ ਨਹੀਂ ਹੁੰਦਾ।
ਜੀ।
ਸਾਨੂੰ ਸਿਰਫ ਜਿਹੜਾ ਰਾਅ ਮਟੀਰੀਅਲ ਹੈ, ਤੂੜੀ ਜਾਂ ਪਰਾਲੀ ਚਾਹੀਦੀ ਹੈ। ਕਿੰਨੀ ਤੂੜੀ ਪਰਾਲੀ, ਉਹਦਾ ਅਰੇਂਜਮੈਂਟ ਕਰੋ। ਉਸ ਤੋਂ ਬਾਅਦ ਤੁਸੀਂ ਜਿਹੜਾ, ਕਿਉਂਕਿ ਟੈਂਪਰੇਚਰ ਸਾਡੇ ਕੋਲ ਹੁਣ ਪੰਜਾਬ ਦਾ ਜਿਹੜਾ ਤਾਪਮਾਨ ਹੈ, ਗਰਮੀ ਸਾਡੇ ਕੋਲ ਵੱਧ ਗਈ ਹੈ, ਸਰਦੀ ਸਾਡੇ ਕੋਲ ਘੱਟ ਗਈ ਹੈ, ਤਾਂ ਸਾਨੂੰ ਜਿਹੜੀ ਡਾਈਵਰਸੀਫਿਕੇਸ਼ਨ ਮਸ਼ਰੂਮ ਕਲਟੀਵੇਸ਼ਨ ਦੇ ਵਿੱਚ ਕਰਨੀ ਚਾਹੀਦੀ ਹੈ, ਗਰਮੀਆਂ ਵਾਲੀਆਂ ਮਸ਼ਰੂਮਸ ਵੱਲ ਸ਼ਿਫਟ ਹੋ ਕੇ।
ਹੂੰ ਹੂੰ ਜੀ।
ਤੇ ਸਾਡੇ ਕੋਲ ਕੋਈ ਤਾਪਮਾਨ ਦੀ ਆਰਟੀਫਿਸ਼ੀਅਲ ਸਾਨੂੰ ਕੋਈ ਤਾਪਮਾਨ ਮੇਨਟੇਨ ਨਹੀਂ ਕਰਨਾ ਪੈਣਾ, ਸਾਡੇ ਕੋਲ ਨੈਚੁਰਲ ਐਨਵਾਇਰਮੈਂਟਲ ਜਿਹੜਾ ਹੈਗਾ ਉਹਦੇ ਵਿੱਚ ਹੀ ਖੁੰਬਾਂ ਨਿਕਲ ਆਉਣਗੀਆਂ। ਸੋ ਵੱਧ ਤੋਂ ਵੱਧ ਜ਼ਿਆਦਾ ਕੋਈ ਖਰਚਾ ਨਹੀਂ, ਸਿਰਫ ਤੁਹਾਡੇ ਕੋਲ ਪਰਮਾਨੈਂਟ ਸਟਰਕਚਰ ਜਾਂ ਫਿਰ ਤੁਸੀਂ ਜਿਹੜੀ ਹੱਟ ਬਣਾਉਂਦੇ ਹੋ, ਹੱਟ ਤੇ ਖਰਚਾ ਜਿਹੜਾ ਹੈ ਅੱਸੀ ਹਜ਼ਾਰ ਰੁਪਇਆ ਆ ਜਾਂਦਾ, ਤੀਹ ਬਾਏ ਸੱਠ ਦੀ ਹੱਟ।
ਹੂੰ।
ਤੇ ਉਸ ਤੋਂ ਇਲਾਵਾ ਲਿਫਾਫੇ ਤੇ ਰਾਅ ਮਟੀਰੀਅਲ ਤੇ ਖਰਚਾ, ਉਸ ਤੋਂ ਇਲਾਵਾ ਕੋਈ ਖਰਚਾ ਨਹੀਂ ਹੈ।
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਕਮਰਸ਼ੀਅਲ ਪੱਧਰ 'ਤੇ ਜਦੋਂ ਕਾਸ਼ਤ ਕਰਨੀ ਹੈ ਨਾ, ਫਿਰ ਥੋੜ੍ਹਾ ਜਿਹਾ ਮਾਰਕੀਟਿੰਗ ਵੱਲ ਜ਼ਰੂਰ ਧਿਆਨ ਦੇਣਾ ਪਊਗਾ, ਹੈ ਨਾ, ਕਿਉਂਕਿ ਇਹਨਾਂ ਦੀ ਸੈਲਫ ਲਾਈਫ ਆ ਜਿਹੜੀ ਉਹ ਹੈ ਨਹੀਂ ਖੁੰਬਾਂ ਦੀ।
ਬਿਲਕੁਲ ਜੀ।
ਤਾਜ਼ੀਆਂ ਤੋੜੀਆਂ ਉਸੇ ਦਿਨ ਵਿਕ ਜਾਣ, ਉਸੇ ਦਿਨ ਹੀ ਵਰਤੋਂ 'ਚ ਆ ਜਾਣ ਤਾਂ ਇਹ ਵਧੀਆ ਰਹਿੰਦੀਆਂ ਨੇ, ਹੈ ਨਾ।
ਜੀ
ਸੋ ਮਾਰਕੀਟਿੰਗ ਲਈ ਪਹਿਲਾਂ ਕਿਸਾਨ ਵੀਰਾਂ ਨੂੰ ਕੀ ਆਪਣੇ ਮਨ 'ਚ ਰੱਖਣਾ ਚਾਹੀਦਾ, ਉਹ ਜ਼ਰੂਰ ਦੱਸੋ ਨੁਕਤੇ ਜਿਹੜੇ, ਤਾਂ ਕਿ ਉਹ ਉਹਨੂੰ ਵੇਚ ਤੁਰੰਤ ਸਕਣ।
ਸਰ, ਮਾਰਕੀਟਿੰਗ ਮਿਲਕੀ ਮਸ਼ਰੂਮ ਦੀ ਸ਼ੈਲਫ ਲਾਈਫ ਜ਼ਿਆਦਾ ਹੈਗੀ ਹੈ, ਬਟਨ ਨਾਲੋਂ ਵੀ ਜ਼ਿਆਦਾ ਹੈ। ਇਹਦਾ ਰੰਗ ਜਿਹੜਾ ਬਹੁਤ ਛੇਤੀ ਭੂਰਾ ਨਹੀਂ ਹੁੰਦਾ।
ਜੀ। ਅੱਛਾ ਜੀ।
ਇਹਦੀ ਜੀ ਇਹ ਘੱਟੋ ਘੱਟ ਤਿੰਨ ਤੋਂ ਚਾਰ ਦਿਨ ਜਿਹੜੀ ਹੈ ਤਾਜ਼ੀ ਰਹਿੰਦੀ ਹੈ ਮਿਲਕੀ ਮਸ਼ਰੂਮ। ਇਹਦੇ ਲਈ ਮਾਰਕੀਟਿੰਗ ਦੇ ਵਿੱਚ ਅਸੀਂ ਨਾਰਮਲ ਪਨਟ ਟਰੇਜ਼ ਦੇ ਵਿੱਚ ਪੈਕਿੰਗ ਕਰਕੇ ਉਹਨੂੰ ਰੈਪ ਕਰਕੇ ਮਾਰਕੀਟ ਦੇ ਵਿੱਚ ਸੇਲ ਕਰਦੇ ਹਾਂ। ਉਸ ਤੋਂ ਇਲਾਵਾ ਇਹਦੇ ਵੈਲਿਊ ਐਡਡ ਪ੍ਰੋਡਕਟਸ ਬਹੁਤ ਬਣਦੇ ਨੇ ਸਰ।
ਹੂੰ
ਵੈਲਿਊ ਐਡਡ ਪ੍ਰੋਡਕਟਸ ਦੇ ਵਿੱਚ ਜਿੱਦਾਂ ਅਚਾਰ, ਮਿਲਕੀ ਮਸ਼ਰੂਮ ਦਾ ਅਚਾਰ ਜਿਹੜਾ ਬਹੁਤ ਬਣਦਾ, ਬਹੁਤ ਟੇਸਟੀ ਹੁੰਦਾ, ਉਹਦੇ ਪਕੌੜੇ ਬੜੇ ਵਧੀਆ ਬਣਦੇ ਨੇ।
ਹੂੰ ਜੀ।
ਸੋ ਅਸੀਂ ਵੈਲਿਊ ਐਡਡ ਪ੍ਰੋਡਕਟਸ ਵੱਲ ਵੀ ਸ਼ਿਫਟ ਹੋ ਸਕਦੇ ਹਾਂ, ਇਹਨੂੰ ਡਰਾਈ ਕਰਕੇ ਰੱਖ ਸਕਦੇ ਹਾਂ।
ਹੂੰ
ਆਪਾਂ ਪੈਡੀ ਸਟ੍ਰੋ ਦੀ ਗੱਲ ਕਰਦੇ ਹਾਂ। ਪੈਡੀ ਸਟ੍ਰੋ ਮਸ਼ਰੂਮ ਦੀ ਸ਼ੈਲਫ ਲਾਈਫ ਘੱਟ ਹੈਗੀ ਆ, ਜਾਂ ਤਾਂ ਸੇਮ ਡੇ ਕੰਜ਼ੰਪਸ਼ਨ ਹੋ ਸਕਦੀ ਹੈ, ਮਤਲਬ ਸੇਮ ਡੇ ਮਾਰਕੀਟ ਹੋ ਸਕਦੀ ਹੈ, ਨਹੀਂ ਤਾਂ ਤੁਸੀਂ ਇਹਨੂੰ ਸੁਕਾ ਕੇ ਇਹਦਾ ਪਾਊਡਰ ਬਣਾ ਕੇ ਵੇਚ ਸਕਦੇ ਹੋ।
ਹੂੰ ਹੂੰ ਜੀ।
ਬਹੁਤ ਅੱਛੀ ਮਾਰਕੀਟ ਹੈਗੀ ਆ ਪਾਊਡਰ ਬਣਾ ਕੇ ਸੇਲ ਕਰਨ ਦੇ ਲਈ ਦੇ ਲਈ। ਤੇ ਇਹਦੇ ਜਿਹੜੇ ਦੋਨੋਂ ਮਸ਼ਰੂਮਸ ਜਿਹੜੀਆਂ ਆ, ਇਹਨੂੰ ਇਹਦਾ ਜਿਹੜਾ ਪਾਊਡਰ ਹੈਗਾ, ਇਹ ਫਾਰਮਾ ਕੰਪਨੀ ਜਿਹੜੀਆਂ ਫਾਰਮਾਸਿਊਟੀਕਲ ਦਵਾਈਆਂ ਵਾਲੀ ਕੰਪਨੀਜ਼ ਨੇ, ਆਯੁਰਵੈਦਿਕ ਕੰਪਨੀਜ਼, ਉਹ ਲੈ ਲੈਂਦੀਆਂ। ਸੋ ਤੁਸੀਂ ਉਹਨਾਂ ਨਾਲ ਰਾਬਤਾ ਕਰ ਸਕਦੇ ਹੋ ਤਾਂ ਕਿ ਜਿਹੜਾ ਹੈਗਾ ਤੁਸੀਂ ਆਪਣੀ ਸੇਲ ਕਰ ਸਕਦੇ ਹੋ।
ਹੂੰ
ਮਾਰਕੀਟ ਜਿਹੜੀ ਹੈ ਸਟਾਰਟਿੰਗ ਦੇ ਵਿੱਚ ਜਿੰਨੀਆਂ ਵੀ ਮਸ਼ਰੂਮਸ ਨੇ, ਉਹਦੀ ਜਿਹੜੀ ਮਾਰਕੀਟਿੰਗ ਹੈਗੀ ਆ ਉਹ ਸਬਜ਼ੀ ਮੰਡੀ ਦੇ ਵਿੱਚ ਹੁੰਦੀ ਹੈ। ਤਾਂ ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਥੋੜ੍ਹੀ ਜਿਹੀ ਸਬਜ਼ੀ ਮੰਡੀ ਦਾ ਸਰਵੇ ਕਰ ਲੈਣਾ ਚਾਹੀਦਾ ਕਿ ਸਾਡੀ ਜਿਹੜੀ ਪ੍ਰੋਡਕਸ਼ਨ ਹੈਗੀ ਹੈ ਉੱਥੇ ਸੇਲ ਹੋ ਰਹੀ ਹੈ, ਕਿੱਦਾਂ ਕੀ ਰੇਟ ਮਿਲ ਰਿਹਾ, ਉਹ ਸਾਰਾ ਕੁਝ ਆਪਣਾ ਧਿਆਨ 'ਚ ਰੱਖ ਕੇ ਫੇਰ ਹੀ ਅਸੀਂ ਆ ਜਿਹੜੀ ਆਪਣੀ ਬਿਜਾਈ ਕਰ ਸਕੀਏ।
ਅੱਛਾ ਮੈਮ, ਜਿਹੜੀ ਤੁਸੀਂ ਟ੍ਰੇਨਿੰਗ ਦੀ ਗੱਲ ਕੀਤੀ ਸੀ ਕਿ ਅਸੀਂ ਟ੍ਰੇਨਿੰਗ ਲਾਉਂਦੇ ਹਾਂ, ਕਿੰਨੇ ਕੁ ਦਿਨਾਂ ਦੀ ਆ ਅਤੇ ਕਿਸੇ ਕੀ ਕਿਸਾਨ ਵੀਰ ਉਹ 'ਚ ਕੋਈ ਕੁਆਲੀਫਿਕੇਸ਼ਨ ਵੀ ਚਾਹੀਦੀ ਹੈ, ਮਤਲਬ ਪੜ੍ਹਿਆ ਲਿਖਿਆ ਚਾਹੀਦਾ ਜਾਂ ਕੋਈ ਅਨਪੜ੍ਹ ਵੀ ਟ੍ਰੇਨਿੰਗ ਲੈ ਸਕਦਾ, ਕੀ ਬੀਬੀਆਂ ਵੀ ਇਹ ਟ੍ਰੇਨਿੰਗ ਲੈ ਸਕਦੀਆਂ, ਇਹ ਵੀ ਜ਼ਰੂਰ ਦੱਸੋ।
ਸਰ, ਜਿਹੜੀ ਟ੍ਰੇਨਿੰਗ ਲੱਗਦੀ ਹੈ ਸਾਡੇ, ਅਸੀਂ ਗਰਮੀ ਰੁੱਤ ਦੀ ਖੁੰਬ, ਕਿਉਂਕਿ ਗਰਮੀਆਂ ਆ ਰਹੀਆਂ, ਖੁੰਬਾਂ ਗਰਮੀਆਂ ਵਾਲੇ ਚੱਲ ਰਹੀਆਂ ਸ਼ੁਰੂ ਹੋ ਜਾਣਗੀਆਂ, ਤੇ ਇਹ ਅਸੀਂ ਟ੍ਰੇਨਿੰਗ ਮਈ ਦੇ ਵਿੱਚ ਲਗਾਉਂਦੇ ਹਾਂ।
ਜੀ।
ਮਈ ਦੇ ਵਿੱਚ ਚੌਦਾਂ ਤੋਂ ਲੈ ਕੇ ਚੌਦਾਂ ਤਰੀਕ ਤੋਂ ਸਟਾਰਟ ਹੈਗੀ ਟ੍ਰੇਨਿੰਗ ਤੇ ਤਿੰਨ ਦਿਨ ਦੀ ਟ੍ਰੇਨਿੰਗ ਪ੍ਰੋਗਰਾਮ ਹੁੰਦਾ। ਇਹਦੇ ਵਿੱਚ ਅਸੀਂ ਪੂਰੀ ਸਵੇਰੇ ਥਿਊਰੀ ਲੈਕਚਰ ਹੁੰਦਾ, ਸ਼ਾਮ ਨੂੰ ਅਸੀਂ ਪ੍ਰੈਕਟੀਕਲ ਕਰਾਉਂਦੇ ਹਾਂ। ਇਹਦੇ ਵਿੱਚ ਬੀਬੀਆਂ ਵੀ ਭਾਗ ਲੈ ਸਕਦੀਆਂ, ਕਿਸਾਨ ਵੀਰ ਜਿਹੜੇ ਹੈਗੇ ਆ, ਅਨਪੜ੍ਹ ਜਿਹੜੇ ਆ, ਉਹ ਸਭ ਕੋਈ ਕੁਆਲੀਫਿਕੇਸ਼ਨ ਜਿਹੜੀ ਹੈ ਟੈਂਥ ਪਾਸ ਅਸੀਂ ਕਹਿੰਦੇ ਆ, ਅਦਰਵਾਈਜ਼ ਘੱਟ ਕੁਆਲੀਫਿਕੇਸ਼ਨ ਵਾਲਾ ਵੀ ਇਹਦੇ ਵਿੱਚ ਆ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਹਰ ਇੱਕ ਬੰਦੇ ਨੂੰ, ਕਿਉਂਕਿ ਅਸੀਂ ਪ੍ਰੈਕਟੀਕਲੀ ਟ੍ਰੇਨ ਕਰਦੇ ਆ ਤੇ ਜੋ ਵੀ ਖਾਦਾਂ ਪੈਂਦੀਆਂ, ਜੋ ਸਭ ਕੁਝ ਸਮਝਾਉਂਦੇ ਹਾਂ ਉਹਨਾਂ ਨੂੰ ਕਿੱਦਾਂ ਕਰਨੀ ਹੈ, ਕਿੱਦਾਂ ਉਬਾਲਣਾ। ਸੋ ਇਸ ਕਰਕੇ ਕੋਈ ਵੀ ਜਿਹੜਾ ਹਰ ਇੱਕ ਵਰਗ ਦਾ ਬੰਦਾ ਇਹਦੇ ਵਿੱਚ ਪਾਰਟੀਸਪੇਟ ਕਰ ਸਕਦਾ।
ਇੱਕ ਨਾ ਤੁਸੀਂ ਕੇਸਿੰਗ ਵਰਡ ਵਰਤਿਆ ਸੀ ਵੀ ਇਹਦੇ ਵਿੱਚ ਵੀ ਆਪਾਂ ਕੇਸਿੰਗ ਕਰਨੀ ਹੈ, ਉਹ ਕੀ ਚੀਜ਼ ਆ, ਕਿਵੇਂ ਉਹ ਤਿਆਰ ਕਰਨੀ ਆ, ਕੀ ਉਹ ਮਿੱਟੀ ਆ ਜਾਂ ਉਹ ਰੂੜੀ ਖਾਦ ਆ, ਉਹਨੂੰ ਅਸੀਂ ਛਾਣਿਆ ਹੋਇਆ, ਕੀ ਚੀਜ਼ ਆ ਉਹ ਕੇਸਿੰਗ ਜਦੋਂ ਲਿਫਾਫੇ ਖੋਲ੍ਹਣੇ ਉਹਦੇ ਉੱਤੇ ਪਾਉਣੀ ਆ ਅਸੀਂ?
ਹਾਂਜੀ, ਜਿਹੜੀ ਕੇਸਿੰਗ ਅਸੀਂ ਕਰਦੇ ਹਾਂ ਉਹ ਮਿਲਕੀ ਮਸ਼ਰੂਮ 'ਚ ਕਰਦੇ ਹਾਂ।
ਜੀ ਜੀ।
ਕੇਸਿੰਗ ਮਿੱਟੀ ਜਿਹੜੀ ਹੁੰਦੀ ਹੈ, ਇੱਕ ਤਰ੍ਹਾਂ ਦਾ ਨਾਲ ਜਿਹੜੀ ਖੁੰਬਾਂ ਨੂੰ ਸ਼ੌਕ ਦੇਣਾ ਹੁੰਦਾ ਕਿ ਜਿਹੜੀ ਉਹ ਰੇਸ਼ੇ ਵਾਲੀ ਸਟੇਜ ਤੋਂ ਉਹ ਫਰੂਟਿੰਗ ਵਾਲੀ ਸਟੇਜ ਵੱਲ ਚਲੇ ਜਾਵੇ।
ਅੱਛਾ ਜੀ।
ਤੋ ਜਿੱਦਾਂ ਬਟਨ ਦੇ ਵਿੱਚ ਅਸੀਂ ਕੇਸਿੰਗ ਕਰਦੇ ਹਾਂ, ਨਹੀਂ ਤਾਂ ਜੇ ਅਸੀਂ ਨਹੀਂ ਕੇਸਿੰਗ ਕਰਦੇ ਤਾਂ ਉਹਨੇ ਬਟਨ ਨਹੀਂ ਬਣਨਾ, ਜਾਂ ਫਿਰ ਜਿਹੜੀ ਖੁੰਬ ਹੈ ਮਿਲਕੀ ਮਸ਼ਰੂਮ ਉਹਨੇ ਬਾਹਰ ਨਹੀਂ ਆਉਣਾ ਹੈਗਾ।
ਅੱਛਾ ਜੀ। ਹੂੰ।
ਕੇਸਿੰਗ ਜਿਹੜੀ ਹੁੰਦੀ ਹੈ ਇਹ ਰੂੜੀ ਖਾਦ ਪਲੱਸ ਰੇਤਲੀ ਮਿੱਟੀ ਪਲੱਸ ਜਿਹੜਾ ਕੁਆਇਰ ਪਿੱਥ ਜਾਂ ਕੋਕੋ ਪੀਟ ਜਿਹਨੂੰ ਅਸੀਂ ਕਹਿੰਦੇ ਹਾਂ।
ਅੱਛਾ ਜੀ।
ਸੋ ਚਾਰ ਹਿੱਸੇ ਅਸੀਂ ਰੂੜੀ ਖਾਦ ਦੇ ਲੈਂਦੇ ਹਾਂ, ਇੱਕ ਹਿੱਸਾ ਅਸੀਂ ਰੇਤਲੀ ਮਿੱਟੀ ਦਾ ਲੈਂਦੇ ਹਾਂ, ਇੱਕ ਹਿੱਸਾ ਅਸੀਂ ਕੋਕੋ ਪੀਟ ਦਾ ਲੈ ਲੈਂਦੇ ਹਾਂ।
ਹੂੰ।
ਇਹ ਇਹਦੀ ਜਿਹੜੀ ਸ਼ਮਤਾ ਹੁੰਦੀ ਹੈ ਕੇਸਿੰਗ ਦੀ, ਇਹ ਵਾਟਰ ਹੋਲਡਿੰਗ ਕਪੈਸਿਟੀ ਜਿਹੜੀ ਹੁੰਦੀ ਹੈ ਵਧਾਉਂਦੀ ਹੈ।
ਵਧਾਉਂਦੀ ਆ ਜੀ।
ਸੋ ਇਸ ਕਰਕੇ ਅਸੀਂ ਇਹ ਪਾਣੀ ਜ਼ਰੂਰੀ ਹੈ ਤੇ ਇਹਦੇ ਲਈ ਅਸੀਂ ਇਹਨੂੰ ਕੈਮੀਕਲ ਨਾਲ ਸੋਧਦੇ ਹਾਂ।
ਹੂੰ
ਸੋਧਣਾ ਜ਼ਰੂਰੀ ਹੈ ਕਿਉਂਕਿ ਇਹਦੇ ਵਿੱਚ ਜੀਵ ਹੋਣਗੇ, ਸੂਖਮ ਜੀਵ ਹੋਣਗੇ, ਉਹਨਾਂ ਨਾਲ ਸਾਡੀ ਬਿਮਾਰੀ ਆਉਂਦੀ ਹੈ।
ਹੂੰ ਬਿਲਕੁਲ ਜੀ।
ਸੋ ਇਸ ਕਰਕੇ ਜਿਹੜੀ ਹੈ ਅਸੀਂ ਕੇਸਿੰਗ ਮਿੱਟੀ ਨੂੰ ਕੈਮੀਕਲ ਨਾਲ, ਫਾਰਮਲਿਨ ਅਸੀਂ ਉਹਦੇ ਨਾਲ ਸੋਧਦੇ ਹਾਂ। ਜੇ ਅਸੀਂ ਦੋ ਕੁਆਂਟਲ ਕੇਸਿੰਗ ਮਿੱਟੀ ਤਿਆਰ ਕਰਦੇ, ਸਾਨੂੰ ਸਵਾ ਲੀਟਰ ਫਾਰਮਲਿਨ ਦੀ ਲੋੜ ਪੈਂਦੀ ਹੈ।
ਹੂੰ।
ਤੇ ਅਸੀਂ ਕੁਛ ਜਿਹੜੇ ਫਾਰਮਰਸ ਨੇ ਵੱਡੇ ਲੈਵਲ ਦੇ, ਉਹ ਕੈਮੀਕਲ ਦੀ ਵਰਤੋਂ ਨਹੀਂ ਕਰਦੇ, ਉਹ ਸਟੀਮ ਪਾਸਚਰਾਈਜ਼ ਪਾਸਚਰਾਈਜੇਸ਼ਨ ਕਰਦੇ ਆ, ਜਿਹਦਾ ਭਾਫ ਦੇ ਨਾਲ ਨਿਰਜੀਵੀਕਰਨ ਕਰਦੇ ਆ ਅਸੀਂ।
ਜੀ ਜੀ ਜੀ।
ਉਹਦਾ ਜਿਹੜਾ ਸਟੀਮ ਪਾਸਚਰਾਈਜੇਸ਼ਨ ਨਾਲ ਬਾਹਠ ਤੋਂ ਤਰੇਹਠ ਡਿਗਰੀ ਟੈਂਪਰੇਚਰ ਦੇ ਨਾਲ ਅਸੀਂ ਜਿਹੜੀ ਇਹਨੂੰ ਸੋਧਦੇ ਆ ਤੇ ਫਿਰ ਅਸੀਂ ਇਹਦੀ ਵਰਤੋਂ ਕਰਦੇ
ਡਾਕਟਰ ਸਾਹਿਬ, ਜਦੋਂ ਅਸੀਂ ਲਿਫਾਫੇ ਖੋਲ੍ਹਣੇ ਆ, ਸਾਰਾ ਲਿਫਾਫਾ ਲਾਹ ਦੇਣਾ ਨਾਲੋਂ ਅਸੀਂ ਉਤਾਰ ਦੇਣਾ ਆ, ਮਿੱਟੀ ਫਿਰ ਉਹਦੇ ਉੱਤੇ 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 ਹੀ ਪਾਉਣੀ ਆ ਜਾਂ ਸਾਈਡਾਂ 'ਤੇ ਤਾਂ ਪੈਣੀ ਨਹੀਂ, ਕਿਵੇਂ ਕਿਵੇਂ ਕਰਨੀ ਆ ਅਤੇ ਪਾਣੀ ਕਿਹੜੀ ਚੀਜ਼ ਨਾਲ ਅਸੀਂ ਲਾਉਣਾ, ਕੀ ਪਾਈਪ ਨਾਲ ਲਾ ਦਈਏ, ਫੁਆਰੇ ਨਾਲ?
ਹਾਂ। ਜਿਹੜਾ ਅਸੀਂ ਕੇਸਿੰਗ ਮਿੱਟੀ ਕਰਨੀ ਹੈ ਬਟਨ ਇਹਦੇ ਵਿੱਚ ਮਿਲਕੀ ਮਸ਼ਰੂਮ ਦੇ ਵਿੱਚ, ਅਸੀਂ ਉੱਪਰੋਂ ਉਹਦਾ ਮੂੰਹ ਖੋਲ ਲੈਣਾ ਲਿਫਾਫੇ ਦਾ। ਜਿੱਦਾਂ ਅਸੀਂ ਬਾਕੀ ਢਿੰਗਰੀ ਦੀ ਗੱਲ ਕਰਦੇ ਹਾਂ, ਢਿੰਗਰੀ 'ਚ ਅਸੀਂ ਲਿਫਾਫਾ ਫਾੜ ਦਿੰਦੇ ਹਾਂ, ਅਸੀਂ ਇਹਦੇ ਵਿੱਚ, ਹਾਂਜੀ, ਇਹਦੇ 'ਚ ਅਸੀਂ ਲਿਫਾਫਾ ਨਹੀਂ ਫਾੜਨਾ, ਅਸੀਂ ਉੱਤੋਂ ਮੂੰਹ ਖੋਲ੍ਹਣਾ ਉਹਦਾ।
ਹਾਂਜੀ, ਉਹ 'ਚ ਫਾੜ ਦਿੰਦੇ ਆ ਜੀ, ਮਤਲਬ ਉਹਨੂੰ ਉੱਪਰੋਂ ਸਾਈਡਾਂ ਤੇ ਇਹਨੂੰ ਫੋਲਡ ਕਰ ਦੇਣਾ, ਮੋੜ ਦੇਣਾ।
ਫੋਲਡ ਕਰ ਦੇਣਾ ਲਿਫਾਫੇ ਨੂੰ। ਫੋਲਡ ਕਰਨ ਤੋਂ, ਹਾਂਜੀ, ਮੋੜ ਦੇਣਾ।
ਠੀਕ ਹੈ ਜੀ।
ਮੋੜਨ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਹਲਕਾ ਜਿਹਾ ਆਪਣੇ ਹੱਥ ਦੇ ਨਾਲ ਉਹ ਲਿਫਾਫੇ ਨੂੰ ਫਰੋਲ ਦੇਣਾ, ਥੋੜ੍ਹਾ ਜਿਹਾ ਸੈਪਰੇਟ ਕਰ ਲੈਣਾ ਜਿਹੜੇ ਜਿਹੜੇ ਤੱਤ ਨੇ, ਕਣ ਨੇ ਜਿਹੜੇ ਆਪਣੇ ਫੰਗਸ ਦੇ।
ਰੋਲ। ਜੀ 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 ਜੀ
ਉਸ ਤੋਂ ਬਾਅਦ ਅਸੀਂ ਉਹਦੇ ਉੱਪਰ ਜਿਹੜੀ ਕੇਸਿੰਗ ਮਿੱਟੀ ਦੀ ਤਹਿ ਲਗਾ ਦੇਣੀ, ਇੱਕ ਇੰਚ ਮੋਟੀ ਜਿਹੜੀ ਹੈ ਕੇਸਿੰਗ ਮਿੱਟੀ ਦੀ ਤਹਿ ਲਗਾਉਂਦੇ ਹਾਂ ਅਸੀਂ।
ਜੀ।
ਕੇਸਿੰਗ ਮਿੱਟੀ ਦੀ ਤਹਿ ਲਗਾਉਣ ਤੋਂ ਬਾਅਦ ਅਸੀਂ ਫਵਾਰੇ ਨਾਲ ਪਾਣੀ ਦੇਣਾ। ਨਮੀ ਅਸੀਂ ਇੰਨੀ ਕੁ ਰੱਖਣੀ ਹੈ ਵੀ ਸਾਡੇ ਹੱਥ ਨੂੰ ਜਿਹੜਾ ਗਿੱਲਾ ਲੱਗੇ।
ਹੂੰ
ਜੇ ਅਸੀਂ ਆਪਣੇ ਹੱਥ ਨੂੰ ਬਹੁਤ ਵਾਧੂ ਪਾਣੀ ਲੱਗਦਾ, ਪਾਣੀ ਉਹਦੇ ਬੈਗਾਂ ਦੇ ਕੋਨਿਆਂ ਦੇ ਵਿੱਚ ਚਲਾ ਗਿਆ, ਉਹਦੇ ਨਾਲ ਫਿਰ ਬਿਮਾਰੀ ਆ ਜਾਂਦੀ ਹੈ ਮਸ਼ਰੂਮ ਨੂੰ। ਅਸੀਂ ਉਹ ਪਾਣੀ ਇਕੱਠਾ ਨਹੀਂ ਹੋਣ ਦੇਣਾ, ਅਸੀਂ ਉੱਥੇ ਪਿੰਨ ਮਾਰ ਦੇਣਾ ਅਗਰ ਬਾਈ ਚਾਂਸ ਕੋਨਿਆਂ ਦੇ ਵਿੱਚ ਪਾਣੀ ਇਕੱਠਾ ਹੁੰਦਾ, ਬਾਹਰ ਨਿਕਲ ਜਾਵੇ।
ਹੂੰ ਬਾਹਰ ਨਿਕਲ ਜਵੇ,
ਅਸੀਂ ਫਵਾਰੇ ਨਾਲ ਪਾਣੀ ਦੇ ਕੇ ਸਿਰਫ ਸਿੱਲ ਰੱਖਣੀ ਉਹਦੇ ਵਿੱਚ ਮੇਨਟੇਨ, ਓਨਾ ਕੁ ਪਾਣੀ ਲਾਉਣਾ, ਅਦਰਵਾਈਜ਼ ਨਹੀਂ ਲਗਾਉਣਾ। ਕਮਰੇ ਦੇ ਵਿੱਚ ਨਮੀ ਜਿਹੜੀ ਆ ਉਹ ਮੇਨਟੇਨ ਰੱਖਣੀ ਪੈਂਦੀ ਹੈ। ਉਹਦੇ ਲਈ ਅਸੀਂ ਫਰਸ਼ 'ਤੇ ਪਾਣੀ ਖਿਲਾਰ ਦਿੰਦੇ ਹਾਂ ਜਾਂ ਫਿਰ ਜਿਹੜੀ ਸਾਡੇ ਕੋਲ ਖਿੜਕੀ ਹੈ ਉਹਦੇ ਵਿੱਚ ਅਸੀਂ ਬੋਰੀ ਟੰਗ ਕੇ ਉਹਨੂੰ ਬੋਰੀਆਂ ਨੂੰ ਗਿੱਲਾ ਰੱਖਦੇ ਹਾਂ ਤਾਂ ਕਿ ਜਿਹੜੀ ਕਮਰੇ ਦੇ ਵਿੱਚ ਨਮੀ ਜਿਹੜੀ ਉਹ ਬਰਕਰਾਰ ਰਵੇ।
ਹੂੰ।
ਅਗਰ ਨਮੀ ਨਹੀਂ ਹੈਗੀ ਤਾਂ ਮਿਲਕੀ ਮਸ਼ਰੂਮ ਨੇ ਬਾਹਰ ਨਹੀਂ ਆਉਣਾ।
ਡਾਕਟਰ ਸਾਹਿਬ, ਗੱਲ ਇਹ ਆ ਵੀ ਕਈ ਕਿਸਾਨ ਵੀਰ ਚਾਹਣਗੇ ਵੀ ਸਾਡੇ ਕੋਲ ਦਸ ਬਾਈ ਦਸ ਦਾ ਕਮਰਾ, ਉਹ 'ਚ ਤਾਂ ਲਿਫਾਫੇ ਥੋੜ੍ਹੇ ਹੀ ਟਿਕਣੇ ਆ, ਕੀ ਉਹ ਛੇ ਫੁੱਟ ਜਾਂ ਸੱਤ ਫੁੱਟ ਤੇ ਹੋਰ ਇੱਕ ਲੇਅਰ ਬਣਾ ਸਕਦੇ ਆ, ਕੋਈ ਫੱਟੀਆਂ ਲਾ ਕੇ ਜਾਂ ਕੋਈ ਸੈਲਫ ਬਣਾ ਕੇ ਕੋਈ ਉਹਦੇ ਉੱਤੇ ਫਿਰ ਓਨੇ ਲਿਫਾਫੇ ਟਿਕ ਜਾਣ?
ਸਰ, ਅਸੀਂ ਸ਼ੈਲਫ ਜਿਹੜੇ ਸਾਡੇ ਕੋਲ ਜਿੰਨੇ ਵੀ ਅਸੀਂ ਗਰੋਇੰਗ ਕਰਦੇ ਹਾਂ, ਅਸੀਂ ਸ਼ੈਲਫ ਸਿਸਟਮ 'ਤੇ ਗਰੋਇੰਗ ਕਰਦੇ ਹਾਂ।
ਅੱਛਾ ਜੀ।
ਸ਼ੈਲਫਸ ਲਗਾ ਕੇ ਜਿਹੜੇ ਅਸੀਂ ਚਾਰ, ਹਾਂਜੀ, ਢਾਈ ਤੋਂ ਤਿੰਨ ਫੁੱਟ ਉੱਚੀ ਜਿਹੜੀ ਅਸੀਂ ਸ਼ੈਲਫ ਲਗਾਉਂਦੇ ਹਾਂ, ਹਰ ਇੱਕ ਵਿੱਚ ਇੰਨਾ ਕੁ ਡਿਸਟੈਂਸ ਹੋਣਾ ਚਾਹੀਦਾ ਤਿੰਨ ਕੁ ਫੁੱਟ ਉੱਚਾ, ਅਤੇ ਅਸੀਂ ਚਾਰ ਤਹਿਆਂ ਲਗ ਚਾਰ ਸ਼ੈਲਫਾਂ ਲਗਾ ਲੈਂਦੇ ਹਾਂ।
ਕਿੰਨੀ ਕੁ ਉੱਚੀ ਹੋਣੀ, ਇਹ ਜ਼ਰੂਰ ਸਾਨੂੰ ਦੱਸੋ ਜੀ।
ਕਈ ਕਿਸਾਨ ਵੀਰ ਜਿਹੜੇ ਛੇ ਛੇ ਸ਼ੈਲਫਾਂ ਲਗਾ ਲੈਂਦੇ, ਉਹਦੇ ਉੱਤੇ ਫਿਰ ਪੌੜੀ ਲਾ ਕੇ ਚੜ੍ਹ ਜਾਂਦੇ ਆ ਜਾਂ ਫਿਰ ਘੋੜੀ ਲਾ ਕੇ ਚੜ੍ਹ ਜਾਂਦੇ ਆ।
ਹੂੰ ਜੀ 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 ਬਿਲਕੁਲ।
ਸੋ ਉਹ ਵੀ ਆਪਾਂ ਸਪੇਸ ਦੀ ਯੂਟੀਲਾਈਜੇਸ਼ਨ ਕਰ ਸਕਦੇ ਹਾਂ ਜਾਂ ਫਿਰ ਨੋਰਮਲ ਜਿਹੜੀ ਅਸੀਂ ਚਾਰ ਜਿਹੜੀਆਂ ਸ਼ੈਲਫਸ ਲਗਾ ਕੇ ਅਸੀਂ ਉਹਦੇ ਵਿੱਚ ਜਿਹੜੀ ਆ ਕਾਸ਼ਤ ਕਰ ਸਕਦੇ ਹਾਂ। ਸੋ ਬੈਗ ਸਿਸਟਮ ਹੈ, ਕਿਉਂਕਿ ਜਿੰਨੇ ਵੀ ਜਿੰਨੀ ਸਾਡੇ ਕੋਲ ਸ਼ੈਲਫਸ ਹੋਣਗੀਆਂ ਉਨੀ ਜ਼ਿਆਦਾ ਬੈਗਸ ਉਹਦੇ ਵਿੱਚ ਲੱਗਣਗੇ।
ਮੈਡਮ, ਤੁਸੀਂ ਗੱਲ ਕੀਤੀ ਸੀ ਬਿਮਾਰੀਆਂ ਦੀ, ਕੋਈ ਲੱਗ ਵੀ ਸਕਦੀ ਹੈ? ਜੇ ਲੱਗ ਗਈ ਤਾਂ ਫਿਰ ਅਸੀਂ ਕੀ ਕਰਨਾ?
ਬਿਮਾਰੀਆਂ ਮਸ਼ਰੂਮਸ ਨੂੰ ਉਦੋਂ ਆਉਂਦੀਆਂ ਜਦੋਂ ਅਸੀਂ ਸਾਫ਼ ਸਫਾਈ ਆਪਣੇ ਖੁੰਬ ਘਰ 'ਚ ਨਹੀਂ ਰੱਖਦੇ।
ਜੀ
ਸਭ ਤੋਂ ਪਹਿਲਾਂ ਸਾਨੂੰ ਸਾਫ਼ ਸਫਾਈ ਦਾ ਧਿਆਨ ਦੇਣਾ ਚਾਹੀਦਾ ਵੀ ਜੇ ਸਾਡਾ ਮਸ਼ਰੂਮ ਗਰੋਇੰਗ ਰੂਮ ਹੈਗਾ, ਜੇ ਉਹ ਸਾਫ਼ ਸੁਥਰਾ ਨਹੀਂ ਹੁੰਦਾ ਫਿਰ ਬਿਮਾਰੀ ਆਉਂਦੀ ਹੈ। ਜਦੋਂ ਅਸੀਂ ਸ਼ੁਰੂਆਤ ਕਰਦੇ ਹਾਂ ਉਸ ਟਾਈਮ ਅਸੀਂ ਕੈਮੀਕਲ ਜਿਹੜਾ ਫੋਰਮਲਿਨ ਦੇ ਨਾਲ ਅੰਦਰ ਸਫਾਈ ਕਰਦੇ ਹਾਂ, ਪੋਚਾ ਲਗਾ ਦਿੰਦੇ ਹਾਂ ਫੋਰਮਲਿਨ ਦਾ। ਥਾਂ ਥਾਂ 'ਤੇ ਅਸੀਂ ਛੋਟੀ ਕੌਲੀ ਦੇ ਵਿੱਚ ਜਿਹੜਾ ਫੋਰਮਲਿਨ ਪਾ ਕੇ ਜਾਂ ਫਿਰ ਪੋਟਾਸ਼ੀਅਮ ਪਰਮੈਂਗਨੇਟ ਪਾ ਕੇ ਉਹ ਕਮਰਿਆਂ ਦੇ ਵਿੱਚ ਰੱਖਦੇ ਹਾਂ। ਤਾਂ ਸਭ ਤੋਂ ਪਹਿਲਾਂ ਤਾਂ ਸਫਾਈ ਦਾ ਖਾਸ ਧਿਆਨ ਦੇਣ ਦੀ ਲੋੜ ਹੈ।
ਜੀ। ਹੂੰ
ਉਸ ਤੋਂ ਬਾਅਦ ਬਿਮਾਰੀਆਂ ਜਿਹੜੀਆਂ ਵੱਖ-ਵੱਖ ਕਿਸਮ ਦੀਆਂ ਖੁੰਬਾਂ ਨੂੰ ਲੱਗਦੀਆਂ, ਇੱਕ ਤਾਂ ਜਦੋਂ ਹਰੀ ਉੱਲੀ ਬਹੁਤ ਕਾਮਨ ਹੈ, ਗ੍ਰੀਨ ਮੋਲਡ ਜਿਹਨੂੰ ਅਸੀਂ ਕਹਿੰਦੇ ਹਾਂ।
ਅੱਛਾ ਜੀ।
ਸੋ ਗ੍ਰੀਨ ਮੋਲਡ ਆ ਜਾਂਦੀ ਹੈ। ਗ੍ਰੀਨ ਮੋਲਡ ਆਉਂਦੀ ਹੈ ਤਾਂ ਉਹ ਉਹਦੇ ਨਾਲ ਕੀ ਹੈ, ਕਿਉਂਕਿ ਉਹ ਵੀ ਫੰਗਸ ਹੈਗੀ ਹੈ।
ਹੂੰ
ਜੇ ਅਸੀਂ ਉਹਨੂੰ ਨਹੀਂ ਉਹਦੀ ਰੋਕਥਾਮ ਕਰਾਂਗੇ ਤਾਂ ਉਹਨੇ ਅੱਗੇ ਅੱਗੇ ਫੈਲ ਜਾਣਾ, ਤੁਹਾਡੇ ਦੂਜੇ ਬੈਗਸ 'ਤੇ ਵੀ ਆ ਜਾਂਦੀ ਹੈ।
ਹੂੰ
ਸੋ ਮੰਨ ਲਓ ਜੇ ਗ੍ਰੀਨ ਮੋਲਡ ਆਉਂਦੀ ਹੈ ਤੁਹਾਡੇ ਇੱਕ ਜਾਂ ਦੋ ਦੇ ਬੈਗ ਦੇ ਵਿੱਚ ਆਉਂਦੀ ਹੈ, ਉਸ ਟਾਈਮ ਤਾਂ ਉਹ ਇੱਕ ਦੋ ਬੈਗ ਨੂੰ ਬਾਹਰ ਕੱਢ ਦਿਓ।
ਅਗਰ ਹਾਇਰ ਲੈਵਲ ਤੇ ਆ ਗਈ, ਤੁਸੀਂ ਕੇਸਿੰਗ ਕਰ ਲਈ ਆਪਣੇ ਬੈਗ ਤੇ, ਹਾਇਰ ਲੈਵਲ ਤੇ ਨਿਕਲ ਆਂਦੀ ਹੈ, ਤਾਂ ਤੁਸੀਂ ਉਹਨੂੰ ਕੀ ਕਰਦੇ ਹੋ ਕਿ ਉਹਨਾਂ ਪੈਚ ਉਤਾਰ ਦਿੰਦੇ ਹੋ ਚਾਕੂ ਦੇ ਨਾਲ, ਦਸਤਾਨੇ ਪਾ ਕੇ ਹੱਥ ਨਾਲ, ਹੱਥਾਂ ਦੇ ਵਿੱਚ ਪੈਚ ਉਤਾਰ ਦੇਣਾ। ਜਿੱਥੇ ਉਹ ਪੈਚ ਉਤਾਰਿਆ, ਜਿੱਦਾਂ ਅਸੀਂ ਆਪਣੇ ਜ਼ਖਮ ਦੇ ਉੱਤੇ ਬੀਟਾਡੀਨ ਜਾਂ ਕੁਝ ਲਗਾਉਂਦੇ ਆ, ਉਸੇ ਤਰ੍ਹਾਂ ਸੇਮ ਵੇ ਅਸੀਂ ਜਿਹੜੀ ਫਾਰਮਲਿਨ ਦਾ ਫੰਬਾ ਭਿਓ ਕੇ ਉਹਨਾਂ ਦੇ ਉੱਤੇ ਲਗਾ ਦਿੰਦੇ ਆ।
ਜੀ।
ਇੱਕ ਤਾਂ ਰੋਕਥਾਮ ਇਹ ਹੈ। ਦੂਜੇ ਨੰਬਰ ਤੇ ਗ੍ਰੀਨ ਮੋਲਡ ਤੋਂ ਬਾਅਦ ਕਈ ਵਾਰੀ ਕੀ ਹੁੰਦਾ ਕਿ ਜੇ ਅਸੀਂ ਹਵਾ ਦਾ ਆਦਾਨ ਪ੍ਰਦਾਨ ਜਾਂ ਟੈਂਪਰੇਚਰ ਜਾਂ ਹਿਊਮਿਡਿਟੀ ਸਹੀ ਨਹੀਂ ਰੱਖਦੇ ਤਾਂ ਖੁੰਬਾਂ ਦੀ ਸ਼ੇਪ ਚੇਂਜ ਹੋਣੀ ਸ਼ੁਰੂ ਹੋ ਜਾਂਦੀ ਹੈ।
ਅੱਛਾ ਜੀ।
ਉਹਦੇ ਲਈ ਅਸੀਂ ਤਾਪਮਾਨ ਜਿਹੜਾ ਅੰਦਰ ਤਾਪਮਾਨ ਜਿਹੜਾ ਟੈਂਪਰੇਚਰ ਮੀਟਰ ਹੈ ਉਹ ਜ਼ਰੂਰ ਰੱਖੋ ਅੰਦਰ, ਤਾਪਮਾਨ ਪਲੱਸ ਹਿਊਮਿਡਿਟੀ ਜਿਹੜੀ ਹੈ ਉਹ ਮੇਨਟੇਨ ਰਵੇ ਦੇਖਣ ਲਈ ਤਾਂ ਕਿੰਨੀ ਕੁ ਹੈ, ਤਾਂ ਉਹਨੂੰ ਪਲੱਸ ਜਿਹੜਾ ਤੁਸੀਂ ਜਦੋਂ ਖੁੰਬਾਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ, ਕ੍ਰੋਸਿੰਗ ਕਰਾਉਣ ਦੀ ਬਹੁਤ ਲੋੜ ਹੈ, ਕ੍ਰੋਸਿੰਗ ਹੋਣੀ ਚਾਹੀਦੀ ਹੈ। ਤੇ ਇਸ ਕਰਕੇ ਇਹ ਜਿਹੜੇ ਨੁਕਤੇ ਆ ਵੀ ਜਿਹੜੀ ਫਾਰਮ ਉਹਦੀ ਚੇਂਜ ਨਾ ਹੋਵੇ, ਇਹ ਜ਼ਰੂਰ ਦੇਖੋ। ਉਸ ਤੋਂ ਇਲਾਵਾ ਇਹਦੇ ਵਿੱਚ ਕਈ ਵਾਰੀ ਇੰਕੀ ਕੈਪਸ ਨਿਕਲ ਆਉਂਦੀਆਂ, ਉਹ ਮਿਲਕੀ ਦੇ ਵਿੱਚ ਤੇ ਪਲੱਸ ਜਿਹੜੀ ਪਰਾਲੀ ਖੁੰਬ ਹੈ ਉਹਨਾਂ ਦੇ ਵਿੱਚ ਬਹੁਤ ਆਉਂਦੀਆਂ ਨੇ। ਇੰਕੀ ਕੈਪ ਜਿਹੜੀ ਅਸੀਂ ਕਹਿੰਦੇ ਝੂਠੀ ਖੁੰਬ ਹੈ,
ਦੇਖ ਆਪਣੇ ਬੀਜ ਤੋਂ ਤਿਆਰ ਨਹੀਂ ਸੀ ਹੋਈ, ਉਦਾਂ ਹੋ ਗਈ।
ਉਹ ਤਦੋਂ ਨਿਕਲਦੀ ਹੈ ਜਦੋਂ ਹਾਈ ਨਾਈਟ੍ਰੋਜਨ ਤੁਹਾਡੀ ਜਿਹੜੀ ਤੁਸੀਂ ਮੰਨ ਲਓ ਤੂੜੀ ਵਰਤੀ ਹੈ, ਕਿਉਂਕਿ ਤੂੜੀ ਜੇ ਆਪਾਂ ਫੀਲਡ ਦੇ ਵਿੱਚ ਆਪਣੇ ਯੂਰੀਆ ਵਗੈਰਾ ਯੂਜ਼ ਹੁੰਦਾ ਹੈ ਨਾ, ਖਾਦਾਂ ਯੂਜ਼ ਹੁੰਦੀਆਂ, ਤਾਂ ਉਹਦੇ ਵਿੱਚ ਨਾਈਟ੍ਰੋਜਨ ਕਈ ਵਾਰੀ ਵੱਧ ਹੋ ਜਾਂਦੀ ਹੈ, ਜਾਂ ਫਿਰ ਜਿਹੜੀ ਅਸੀਂ ਪਰਾਲੀ ਯੂਜ਼ ਕੀਤੀ ਹੈ ਉਹਦੇ ਵਿੱਚੋਂ ਵੀ ਇਹ ਜਿਹੜੀ ਝੂਠੀ ਖੁੰਬ ਹੈ, ਇੰਕੀ ਕੈਪ ਅਸੀਂ ਕਹਿੰਦੇ ਨਿਕਲ ਆਉਂਦੀ ਹੈ। ਇਹਦੇ ਲਈ ਕੀ ਹੁੰਦਾ ਕਿ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ ਮਸ਼ਰੂਮ ਦੇ ਵਿੱਚ, ਤੁਹਾਡੀ ਮਸ਼ਰੂਮ ਦੀ ਈਲਡ ਥੋੜੀ ਘਟ ਜਾਂਦੀ ਹੈ। ਇਹਦੇ ਲਈ ਅਸੀਂ ਜੇ ਨਿਕਲ ਆਉਂਦੀ ਉਹਨੂੰ ਹੱਥਾਂ ਦੇ ਨਾਲ ਪੁੱਟ ਕੇ ਅਸੀਂ ਇਹਨੂੰ ਗੱਡਾ ਕਰਕੇ ਉਹਦੇ ਵਿੱਚ ਦੱਬ ਦਿੰਦੇ ਹਾਂ, ਕੋਈ ਕੈਮੀਕਲ ਦੀ ਵਰਤੋਂ ਨਹੀਂ ਕਰਨੀ।
ਹੂੰ।
ਬਾਕੀ ਮਿਲਕੀ ਖੁੰਬ ਤੇ ਪਰਾਲੀ ਖੁੰਬ ਦੇ ਵਿੱਚ ਬਹੁਤ ਇਦਾਂ ਦੀਆਂ ਬਿਮਾਰੀਆਂ ਹੋਰ ਕੋਈ ਨਹੀਂ ਆਉਂਦੀ, ਗ੍ਰੀਨ ਮੋਲਡ ਜ਼ਿਆਦਾ ਆਉਂਦੀ ਹੈ, ਪਲੱਸ ਇੰਕੀ ਕੈਪ ਆਉਂਦੀ ਹੈ।
ਤੁਸੀਂ ਦੱਸਿਆ ਇੰਕੀ ਕੈਪ, ਇਹ ਝੂਠੀ ਖੁੰਬ ਆਮ ਤੌਰ ਤੇ ਪਿੰਡਾਂ 'ਚ ਵੀ ਹੋ ਜਾਂਦੀ ਹੈ, ਰੂੜੀਆਂ ਤੇ ਹੋ ਜਾਂਦੀ ਹੈ ਜਾਂ ਕਿਸੇ ਦਰਖਤਾਂ ਦੇ ਥੱਲੇ ਛਾਂ 'ਚ ਹੋ ਜਾਂਦੀ ਹੈ। ਪੁਰਾਣੇ ਬਜ਼ੁਰਗਾਂ ਨੇ ਉਹ ਕਹਿੰਦੇ ਇਹ ਕੁਛ ਨਹੀਂ ਹੁੰਦਾ, ਖਾ ਲਓ, ਉਹ ਖੁੰਬ ਵਧੀਆ ਹੈ। ਤੇ ਥੋੜਾ ਉਹਦੇ ਬਾਰੇ ਵੀ ਜ਼ਰੂਰ ਦੱਸ ਦਿਓ ਕੀ ਉਹ ਖਾ ਲੈਣੀ ਚਾਹੀਦੀ ਹੈ ਜਾਂ ਨਹੀਂ।
ਸਰ, ਜਿੰਨੀਆਂ ਵੀ ਆਪਣੀਆਂ ਜੰਗਲੀ ਖੁੰਬਾਂ ਹੁੰਦੀਆਂ ਫੀਲਡ ਦੇ ਵਿੱਚ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਨਹੀਂ ਖਾਣਾ ਚਾਹੀਦਾ। ਸਾਡੇ ਬਜ਼ੁਰਗ ਖਾ ਲੈਂਦੇ ਸੀਗੇ ਸਾਨੂੰ ਨਹੀਂ ਪਤਾ ਕਿ ਉਹਦੇ ਵਿੱਚ ਕੀ ਹੈ।
ਜੀ,
ਕਈ ਮਸ਼ਰੂਮਸ ਜਿਹੜੀਆਂ ਹੁੰਦੀਆਂ ਪੋਇਜ਼ਨਸ ਵੀ ਹੋ ਸਕਦੀਆਂ ਨੇ, ਠੀਕ ਹੈ। ਉਹਦੇ ਨਾਲ ਸਾਨੂੰ ਕੀ ਹੈ, ਕਈ ਵਾਰੀ ਕਈਆਂ ਨੂੰ ਬਿਮਾਰੀਆਂ ਲੱਗ ਵੋਮਿਟਿੰਗਸ ਲੱਗ ਗਈਆਂ ਹਨਾ, ਲੂਜ਼ ਮੋਸ਼ਨ ਲੱਗ ਗਏ, ਉਹ ਵਾਲੀਆਂ ਚੀਜ਼ਾਂ ਨਾ ਹੋਣ ਤਾਂ ਅਸੀਂ ਜਿਹੜੇ ਆ ਪਰਹੇਜ਼ ਕਰੀਏ। ਕਈ ਵਾਰੀ ਇਹ ਡੈਡਲੀ ਵੀ ਹੁੰਦੀ ਹੈ। ਹੁਣ ਇੰਕੀ ਕੈਪ ਦੀ ਗੱਲ ਕਰਦੇ ਹੋ, ਇੰਕੀ ਕੈਪ ਜਿਹੜੀ ਹੈ ਉਹ ਛਾਈ ਛੱਡਦੀ ਹੈ। ਜਦੋਂ ਅਸੀਂ ਤੋੜਦੇ ਨਾ, ਸਾਡੇ ਹੱਥ ਨੂੰ ਛਾਈ, ਨੀਲੇ ਰੰਗ ਦੀ ਛਾਈ ਲੱਗ ਜਾਂਦੀ ਹੈ।
ਨਾਮ ਹੀ ਤਾਂ ਰੱਖਿਆ ਤੁਸੀਂ ਇੰਕ, ਇੰਕ ਤੋਂ ਰੱਖਿਆ ਇੰਕੀ ਕੈਪ।
ਹਾਂਜੀ। ਤਾਂ ਇਹ ਜਿਹੜੀ ਮਸ਼ਰੂਮ ਹੈ, ਇਹਨੇ ਫਿਰ ਜਿਹੜੇ ਜੋ ਤੁਹਾਡੀ ਸਬਜ਼ੀ ਬਣਾਈ ਹੈ, ਕੁਝ ਵੀ ਬਣਾਇਆ, ਉਹਨੇ ਤਾਂ ਉਹਨੇ ਕਾਲੀ ਕਰ ਦੇਣਾ, ਤਾਂ ਅਸੀਂ ਉਹਨੂੰ ਖਾ ਨਹੀਂ ਸਕਦੇ ਮਸ਼ਰੂਮ ਨੂੰ। ਤੇ ਉਹ ਰੂੜੀ ਤੇ ਤਾਂ ਹੁੰਦੀ ਹੈ ਕਿਉਂਕਿ ਉੱਥੇ ਨਾਈਟ੍ਰੋਜਨ ਦੀ ਮਾਤਰਾ ਜ਼ਿਆਦਾ ਹੋ ਜਾਂਦੀ ਹੈ, ਇਸ ਕਰਕੇ ਉਹ ਨਿਕਲ ਜਾਂਦੀ ਹੈ ਬਾਹਰ। ਤੇ ਉਹ ਬਹੁਤ ਜਦੋਂ ਵੱਡੀ ਹੋ ਜਾਂਦੀ ਹੈ, ਉਹ ਬੜੀ ਡੈਲੀਕੇਟ ਹੋ ਜਾਂਦੀ ਹੈ। ਤੁਹਾਡੇ ਤੁਸੀਂ ਇੱਦਾਂ ਹੱਥ ਤੋਂ ਤੁਹਾਡੇ ਹੱਥ 'ਚ ਸਾਰੀ ਛਾਈ ਫੈਲ ਜੂਗੀ ਤੇ ਮਸਲੀ ਜਾਊਗੀ ਉਹ।
ਤੇ ਅਸੀਂ ਉਹਦੀ ਸਬਜ਼ੀ ਨਹੀਂ ਬਣਾ ਸਕਦੇ। ਬਾਕੀ ਮਸ਼ਰੂਮ ਜਿਹੜੀਆਂ ਵਾਈਲਡ ਮਸ਼ਰੂਮਸ ਨੇ, ਉਹਨਾਂ ਨੂੰ ਪਹਿਲਾਂ ਜਾਂਚ ਪਰ ਪਰਤ ਕੇ ਫੇਰ ਹੀ ਸਬਜ਼ੀ ਬਣਾਓ। ਇੱਦਾਂ ਨਹੀਂ ਸਾਡੇ ਕੋਲ ਲੈ ਕੇ ਆਓ, ਅਸੀਂ ਉਹਤੇ ਐਕਸਪੈਰੀਮੈਂਟ ਲਗਾਈਏ, ਫੇਰ ਹੀ ਅਸੀਂ ਵੈਰਾਈਟੀ ਰਿਲੀਜ਼ ਕਰੀਏ।
ਇੱਥੇ ਥੋੜ੍ਹਾ ਜਿਹਾ ਹੁਣ ਸਾਡੇ ਕਿਸਾਨ ਵੀਰਾਂ ਨੂੰ ਨਾ ਨੁਕਤੇ ਜ਼ਰੂਰ ਦੱਸ ਦਿਓ, ਕਿਉਂਕਿ ਜੇ ਨੁਕਤੇ ਧਿਆਨ ਦੇ ਵਿੱਚ ਹੋਣਗੇ ਨਾ ਤਾਂ ਵਧੀਆ ਖੁੰਬ ਦਾ ਉਤਪਾਦ ਕਿਸਾਨ ਵੀਰ ਲੈ ਸਕਦੇ ਆ, ਨਹੀਂ ਤਾਂ ਫਿਰ ਬਹੁਤ ਮੁਸ਼ਕਲ ਆ। ਕੀ ਕਹਿਣਾ ਚਾਹੋਗੇ ਸਾਡੇ ਕਿਸਾਨ ਵੀਰਾਂ ਨੂੰ ਕਿ ਖੁੰਬਾਂ ਉਗਾਉਣ ਤੋਂ ਪਹਿਲਾਂ, ਖੁੰਬਾਂ ਉਗਦੀਆਂ ਦੇ ਵਕਤ ਜਾਂ ਉਸ ਤੋਂ ਬਾਅਦ ਦੇ ਵਿੱਚ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ?
ਜਦੋਂ ਅਸੀਂ ਖੁੰਬਾਂ ਲਗਾਉਣ ਬਾਰੇ ਸੋਚਦੇ ਹਾਂ, ਸਭ ਤੋਂ ਪਹਿਲਾਂ ਜਿਹੜਾ ਸਾਡਾ ਖੁੰਬਾਂ ਦਾ ਘਰ ਹੈ, ਖੁੰਬ ਘਰ ਹੈ, ਅਸੀਂ ਉਹਦੀ ਸਾਫ਼ ਸਫਾਈ ਵੱਲ ਧਿਆਨ ਦਈਏ। ਅਗਰ ਉਹ ਸਾਫ਼ ਨਹੀਂ, ਬਿਮਾਰੀਆਂ ਆਉਂਦੀਆਂ। ਇਸ ਕਰਕੇ ਸਾਫ਼ ਸਫਾਈ ਬਹੁਤ ਜ਼ਰੂਰੀ ਹੈ। ਜਿਹੜੀ ਤੂੜੀ ਦਾ ਪਰਾਲੀ ਦੀ ਵਰਤੋਂ ਕਰਦੇ ਹਾਂ ਖੁੰਬਾਂ ਲਗਾਉਣ ਲਈ, ਉਹ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਮੀਂਹ 'ਚ ਭਿੱਜੀ ਹੋਈ ਤੂੜੀ ਪਰਾਲੀ ਜੇ ਆਪਾਂ ਵਰਤਦੇ ਹਾਂ, ਬਿਮਾਰੀਆਂ ਆਉਂਦੀਆਂ। ਤੁੜਾਈ ਤੋਂ ਬਾਅਦ ਉਹਦੀ ਤੁਰੰਤ ਪੈਕਿੰਗ ਜਿਹੜੀ ਆਪਾਂ ਨਟ ਟਰੇਜ਼ ਦੇ ਵਿੱਚ ਉਹਦੇ ਉੱਪਰ ਅੱਛੀ ਤਰ੍ਹਾਂ ਪੈਕਿੰਗ ਕਲਿੰਗ ਫਿਲਮ ਦੇ ਨਾਲ ਪੈਕ ਕਰਕੇ ਫਿਰ ਅਸੀਂ ਸੇਲ ਲਈ ਲੈ ਕੇ ਜਾਂਦੇ ਹਾਂ। ਟੈਂਪਰੇਚਰ ਪਲੱਸ ਹਿਊਮਿਡਿਟੀ ਜਿਹੜੀ ਆ ਉਹ ਮੇਨਟੇਨ ਕਰਕੇ ਰੱਖੋ ਕਮਰੇ ਦੇ ਵਿੱਚ, ਤਾਂ ਕਿ ਜਿਹੜੀ ਆ ਮਸ਼ਰੂਮਸ ਜਿਹੜੀਆਂ ਪ੍ਰੋਪਰ ਨਿਕਲ ਸਕਣ। ਬਾਅਦ ਦੇ ਵਿੱਚ ਜਿਹੜੀ ਹੈ ਜਦੋਂ ਐਂਡ ਹੋ ਜਾਂਦੀ ਹੈ ਮਸ਼ਰੂਮ ਦੀ ਹਾਰਵੈਸਟਿੰਗ ਤੋਂ ਬਾਅਦ, ਤੁਸੀਂ ਜਿਹੜੀ ਉਹਦੀ ਜੜ੍ਹਾਂ ਹੈਗੀਆਂ ਉਹ ਬੈਗ ਦੇ ਵਿੱਚ ਨਾ ਛੱਡੋ। ਅਗਰ ਬੈਗ ਦੇ ਵਿੱਚ ਛੱਡਦੇ ਹੋ, ਫਿਰ ਵੀ ਬਿਮਾਰੀ ਆ ਜਾਂਦੀ ਹੈ।
ਜੀ।
ਅਗਰ ਜਿਹੜੀ ਅਸੀਂ ਮਿਲਕੀ ਮਸ਼ਰੂਮ ਦੇ ਵਿੱਚ ਕੇਸਿੰਗ ਮਿੱਟੀ ਦਾ ਯੂਜ਼ ਕਰਦੇ ਹਾਂ, ਅਗਰ ਉੱਥੇ ਥੋੜ੍ਹੀ ਜਿਹੀ ਥਾਂ ਤੇ ਤੁਸੀਂ ਤੁੜਾਈ ਕਰਦੇ ਹੋ, ਥੋੜ੍ਹੇ ਜਿਹੇ ਗੱਡੇ ਪੈ ਜਾਂਦੇ ਆ, ਉਹਨਾਂ ਦੇ ਵਿੱਚ ਫਿਰ ਦੁਬਾਰਾ ਕੇਸਿੰਗ ਕਰ ਸਕਦੇ ਆ। ਇਸ ਗੱਲ ਦਾ ਧਿਆਨ ਦਿਓ। ਤੇ ਐਂਡ ਦੇ ਵਿੱਚ ਜਿਹੜਾ ਲਾਸਟ ਦੇ ਵਿੱਚ ਜਦੋਂ ਹਾਰਵੈਸਟਿੰਗ ਕਰਕੇ ਆਪਣਾ ਜਿਹੜਾ ਮਸ਼ਰੂ ਤੁਹਾਡਾ ਕਮਰਾ ਹੈਗਾ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਨੈਕਸਟ ਕ੍ਰੌਪ ਦੀ ਤਿਆਰੀ ਕਰੋ।
ਇੱਕ ਗੱਲ ਇੱਥੇ ਮੈਂ ਤੁਹਾਡੇ ਤੋਂ ਹੋਰ ਜ਼ਰੂਰ ਪੁੱਛਣੀ ਚਾਹੂੰਗਾ, ਕਿਉਂਕਿ ਜਿਹੜੇ ਲਿਫਾਫੇ ਬਚ ਗਏ ਸਾਡੇ ਕੋਲ ਖੁੰਬਾਂ ਦੇ, ਖੁੰਬਾਂ ਅਸੀਂ ਲੈ ਲਈਆਂ, ਉਸ ਤੋਂ ਬਾਅਦ ਜਿਹੜੀ ਤੂੜੀ ਬਚ ਗਈ ਜਾਂ ਪਰਾਲੀ ਬਚ ਗਈ, ਕੀ ਅਸੀਂ ਉਹਨੂੰ ਖੇਤ ਦੇ ਵਿੱਚ ਵਰਤ ਸਕਦੇ ਹਾਂ ਜਾਂ ਉਹਨੂੰ ਟੋਆ ਪੱਟ ਕੇ ਦੱਬਣਾ?
ਜਿਹੜੀ ਸਾਡੇ ਕੋਲ ਅਸੀਂ ਮਿਲਕੀ ਦੀ ਪ੍ਰੋਡਕਸ਼ਨ ਕਰਦੇ ਹਾਂ, ਮਿਲਕੀ ਦੀ ਖੁੰਬ ਲੈ ਲੈਂਦੇ ਹਾਂ, ਉਹਨੂੰ ਅਸੀਂ ਆਪਣੇ, ਕਿਉਂਕਿ ਉਹਦੇ ਵਿੱਚ ਫੰਗਸ ਲੱਗੀ ਹੋਈ ਆ, ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ ਆਪਣੇ ਪਸ਼ੂਆਂ ਦੇ ਚਾਰੇ ਲਈ, ਉਹਦੇ ਵਿੱਚ ਵਰਤੋਂ ਕਰ ਸਕਦੇ ਹਾਂ ਤੂੜੀ ਦੀ ਅਸੀਂ।
ਹੂੰ ਜੀ।
ਜਿਹੜੀ ਤੁਹਾਡੇ ਕੋਲ ਜਿਹੜੀ ਪਰਾਲੀ ਖੁੰਬ ਲਗਾਈ ਹੋਈ ਹੈ, ਇਹਦੀ ਪਰਾਲੀ ਦੀ ਜਿਹੜੀ ਵਰਤੋਂ ਹੈ, ਉਹਨੂੰ ਤੁਸੀਂ ਆਪਣੇ ਜਿਹੜਾ ਐਜ਼ ਅ ਡੀਕੰਪੋਜ਼, ਕਿਉਂਕਿ ਉਹ ਡੀਕੰਪੋਜ਼ ਹੋ ਗਈ ਆ, ਉਹਨੂੰ ਤੁਸੀਂ ਆਪਣੇ ਖੇਤ ਦੇ ਵਿੱਚ ਵਰਤ ਸਕਦੇ ਹੋ।
ਹੂੰ ਜੀ ਬਿਲਕੁਲ। ਡਾਕਟਰ ਸ਼ਰਮਾ ਜੀ, ਬਹੁਤ ਵਧੀਆ ਜਾਣਕਾਰੀ ਸਾਡੇ ਕਿਸਾਨ ਵੀਰਾਂ ਨੂੰ ਤੁਸੀਂ ਦਿੱਤੀ ਹੈ ਕਿ ਗਰਮੀਆਂ ਦੇ ਵਿੱਚ ਖੁੰਬਾਂ ਦੀ ਕਾਸ਼ਤ ਅਸੀਂ ਕਿਵੇਂ ਕਰਨੀ ਹੈ, ਕਿਹੜੀਆਂ-ਕਿਹੜੀਆਂ ਦੀ ਕਰਨੀ ਹੈ। ਸੋ ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ।